ਅਸੀਂ ਤਾਂ ਪਹਿਲਾਂ ਵੀ ਨਾ, ਮੈਂ ਦੋ ਦੋ ਘਰੇ ਪਹਿਲਾਂ ਵੀ ਗਏ ਆਪਾਂ, ਇਹ ਸਾਰਾ ਕੁਝ ਨਾ ਖਾ ਕੇ ਤੇ ਜ਼ੋਰ ਹੋ ਗਿਆ ਹੁਣ ਤੇ। ਆਹ ਕਰੋ ਚੈੱਕ ਤੁਸੀਂ, ਆਹ ਕਿੰਨਾ ਪਿਆਰਾ ਜੀ। ਚੇਨ ਬਹੁਤ ਭਾਰੀ ਹੈ ਵੀ। ਪਰਸ ਚੈੱਕ ਕਰੋ ਤੁਸੀਂ ਜਰਾ, ਗਿਆਨੀ ਗਾਰਮੈਂਟਸ ਵਾਲਿਆਂ ਕੋਲ। ਆਹ ਦੇਖੋ, ਆਹ ਦੇਖੋ, ਆਹ ਕਿੰਨਾ ਪਿਆਰਾ ਨਿਰਾ ਚਾਕਲੇਟ। ਇਹ ਡਿੱਗ ਪਿਆ ਸੀ ਚਾਕਲੇਟ ਦੇ ਵਿੱਚ।
ਬੈਗ ਹੀ ਤੁਹਾਡੇ ਵਾਂਗੂ।
ਹੋਰ ਦਿਖਾਉਂਦੇ ਆ। ਆਹ ਲੱਗੇ ਹੋਏ ਇੱਧਰ, ਇਹ ਦੇਖੋ, ਇੱਧਰ ਲੱਗੇ ਆ ਦੇਖੋ।
ਕਿੰਨੇ ਲੈ ਲੈ? ਨੀਚੇ ਨਹੀਂ ਰੱਖਣਾ, ਮਿੱਟੀ ਮਿੱਟੀ ਮਿੱਟੀ। ਇੱਕ ਲੈ।
ਤੇ ਸੋਨੂੰ ਸੀਤ ਵਾਲੇ ਵੀ ਗੱਲਾਂ ਬਾਤਾਂ ਹੋਣਡੀਆਂ ਨੇ। ਉਹ ਵੀ ਵੇਖ ਲਓ, ਕੁਦਰਤ ਦੇ ਰੰਗ ਆ, ਜਦੋਂ ਪ੍ਰਮਾਤਮਾ ਨੇ ਬਾਂਹ ਫੜਨੀ ਹੋਵੇ। ਵੇਖਿਆ ਈ? ਰੀਲ ਇੱਥੇ ਗਲੀ 'ਚ ਬਣਾਉਣੀ, ਹੋਰ ਆ ਚੱਕਿਆਂ ਤੇ ਚੜ੍ਹ ਜਾਣਾ ਤਾਂ ਜਾਂ ਕੋਠੇ ਚੜ੍ਹ ਜਾਣਾ। ਆਹ ਕਿੱਡੇ ਵਧੀਆ ਹਨਾ ਬੂਹਾ ਦਰਵਾਜ਼ਾ ਕਿੰਨਾ ਸੋਹਣਾ ਈ ਹਨਾ। ਸੰਦੀਪ ਕਹਿੰਦੀ ਗੱਡੀ 2 ਮਿੰਟ ਪਹਿਲਾਂ ਸਟਾਰਟ ਕਰ ਦਿਓ, ਸੇਕ ਬੜਾ ਆ। ਉਦਾਂ ਤਾਂ ਮੇਰੇ ਸਾਹ ਛਾਵੇਂ ਲੱਗੀ ਕਿ ਨਹੀਂ ਨਾ, ਧੁੱਪੇ ਲੱਗੀ ਆ। ਕਹਿ ਸਕਦੇ ਛਾਂ ਕਿੱਥੇ ਆ। ਹਾਂਜੀ, ਫਲੈਂਕ ਕਿਸ ਕਰ ਦੋ। ਲੈ ਵੀ ਤਿਆਰ ਸ਼ਿਆਰ ਹੋ ਗਏ ਆ, ਮਿੰਟੋ ਮਿੰਟੀ ਪੱਗ ਬੰਨ੍ਹੀ, ਦੌੜ ਭੱਜ ਕਰਕੇ, ਕਿਉਂਕਿ ਵਿੱਕੀ ਹੁਣਾਂ ਦੇ ਨਾਲ ਜਾਣਾ। ਵਿੱਕੀ ਹੁਣ ਤਿਆਰ ਹੋ ਗਏ ਨੇ ਉਧਰੋਂ। ਉਹ ਕਹਿੰਦੇ ਸੀਗੇ ਵੀ ਸਾਨੂੰ ਵੀ ਅੰਮ੍ਰਿਤਸਰ ਜੇ ਤੁਸੀਂ ਜਾਣਾ ਹੋਵੇ ਤਾਂ ਸਾਨੂੰ ਨਾਲ ਲੈ ਜਿਓ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅਸੀਂ ਚੱਲੇ ਹਾਂ ਹਰਪਾਲ ਨੂੰ ਮਿਲਣ ਵਾਸਤੇ ਤੇ ਟਵਿੰਸ ਬ੍ਰਦਰ ਹੋਣਾਂ ਨੂੰ, ਤੇ ਇੱਕ ਦੋ ਜਗ੍ਹਾ ਤੇ ਹੋਰ ਜਾਣਾ ਆ। ਤੇ ਸਪੈਸ਼ਲੀ ਤੇ ਹਰਪਾਲ ਕਰਕੇ ਚੱਲੇ ਆ, ਕਿਉਂਕਿ ਉਹਦੇ ਬੇਟਾ ਹੋਇਆ ਤੇ ਮੈਂ ਕਿਹਾ ਹੋ ਆਈਏ ਵੀ, ਤੇ ਉਹਨੇ ਇਨਵਾਈਟ ਕੀਤਾ ਸੀਗਾ ਤੇ ਉਧਰ ਚੱਲੇ ਆ। ਹੁਣ ਮੈਂ ਉਧਰ ਪੱਗ ਡਿਆ ਬੰਨ੍ਹਣ ਤੇ ਇੱਧਰ ਸੰਦੀਪ ਡਈ ਆ ਰੈਡੀ ਹੋਣ, ਮੰਮੀ ਹੁਣਾਂ ਵਾਲੇ ਬੰਨੇ। ਚੱਲ ਸਹੀ ਆ, ਸਹੀ ਆ, ਸਹੀ ਆ। ਸਿਰ ਬਹੁਤ ਸੋਹਣਾ ਜਚਣ ਡਈ ਆ ਸ਼ਦਾਣੇ, ਮੇਰੇ ਨਾਲ ਤਾਂ ਸੋਹਣੀ ਲੱਗਣ ਡਈ ਆ। ਕਿੱਥੇ ਨਿਕਲ ਆਇਆ? ਲੈ ਵੀ ਬੈਠ ਗਏ ਆ, ਹੁਣ ਚੱਲੇ ਆ। 11:30 ਪੂਰੇ ਹੋ ਗਏ, 11:30 ਦਾ ਟਾਈਮ ਦਿੱਤਾ ਉਹਨਾਂ ਨੂੰ, 1 ਮਿੰਟ ਰਹਿ ਗਿਆ, 29 ਮਿੰਟ ਹੋ ਗਏ ਆ। ਹਾਂਜੀ, ਲੇਟ ਕਰਾਤਾ ਜੀ ਤੁਸੀਂ।
ਲੇਟ ਤੂੰ ਕੀਤਾ ਕਿ ਮੈਂ ਥੋੜੀ ਕੀਤਾ ਭਰਾਵਾ।
ਕੀ ਹਾਲ ਜੇ?
ਵਧੀਆ।
ਕਿੱਦਾਂ ਸਾਡੀ ਮਤਲਬ ਮੰਮੀ ਨੇ ਜੇ ਕਿਸੇ ਨੇ ਦਾਦੀ ਆਡੀ ਨੇ ਪੈਸੇ ਕਢਾਉਣੇ ਨਾ, ਕੱਛੇ ਮਾਰ ਲੈਣਾ, ਝੋਲਾ ਜਾਣਾ ਨਾ, ਰਾਹ 'ਚ ਕਿਤੇ ਨਹੀਂ ਖਲੋਣਾ, ਘਰ ਜਾ ਕੇ ਤੁਹਾਨੂੰ ਸਕੰਜਵੀਂ ਪਿਆਉਂਗੀ।
ਅੱਗੇ ਕਹਿੰਦੇ ਧੂੰਆਂ ਪਤਾ ਨਹੀਂ ਕਾਹਦਾ।
ਜ਼ੂਮ ਕਰ ਲਈ। ਇਹ ਕਿੱਦਾਂ ਲੱਗ ਗਈ ਅੱਗ ਯਾਰ? ਹੈਂ, ਬੁਝਾਉਣ ਵਾਲਾ ਵੀ ਕੋਈ ਨਹੀਂ ਆਇਆ। ਉਹ ਆਈ ਹੋਈ ਗੱਡੀ ਗੁੱਡੀ ਅਜੇ ਤੱਕ ਹੈ। ਫੋਟੋ ਖਿੱਚਦੀ ਨਾਲ ਹੀ।
ਤੇਲ ਤੱਕ ਚੱਲ ਗਈ ਤੇ ਫੜ ਜਾਣੇ ਨੇ।
ਆਹੋ, ਉਹ ਤਾਈਓ ਫਿਰ ਉਹਨਾਂ ਨੇ ਰਾਹ ਬੰਦ ਕਰਤਾ ਨਾ, ਫੋਟੋ ਖਿੱਚਦੇ ਉੱਤੇ। ਉਹ ਆਹੋ, ਵੇ ਅੱਗ ਕਿੱਦਾਂ ਮਚਣ ਡਈ ਹੈ। ਇਹ ਕਿੱਦਾਂ ਲੱਗ ਕਿੱਦਾਂ ਗਈ ਵੇ, ਇਹਨੂੰ ਸਮਝ ਨਹੀਂ ਲੱਗੀ।
ਕੀ ਪਤਾ।
ਲੈ ਵਿੱਕੀ ਹੁਣਾਂ ਤਾਰਤਾ ਤੇ ਇੱਥੇ ਹੁਣ ਰਸਤੇ ਵਿੱਚ ਹਰਪਾਲ ਵੱਲ ਜਾਣਾ। ਮੈਂ ਕਿਹਾ ਅੰਬ ਲੈ ਚੱਲਦੇ ਆ, ਪਹਿਲੀ ਵਾਰੀ ਜਾਣਾ ਆ, ਬੁਰੇ ਲੱਗੀਦਾ ਆ। ਤੇ ਬੰਦਾ ਬਹੁਤ ਗੁੱਡ ਆ, ਤੁਹਾਨੂੰ ਮਿਲਾਉਂਦੇ, ਫੇਮਸ ਆ ਬਾਈ। ਇਹ ਹੈਗੇ ਉਹਦੇ ਆਪਣਾ 1.5 ਲੱਖ ਤੋਂ ਪਲੱਸ ਫੋਲੋਅਰਸ ਹੈਗੇ ਨੇ ਤੇ ਬੜਾ ਪਿਆਰ ਹੈ ਆਪਣੇ ਨਾਲ, ਬਹੁਤ ਜ਼ਿਆਦਾ ਮੋਹ ਪਿਆਰ ਕਰਦਾ ਹੈ। ਤੇ ਉਹਦੇ ਵੱਲ ਚੱਲੇ ਹੁਣ ਆਪਾਂ। ਤੇ ਸੰਦੀਪ ਨੂੰ ਕਿਹਾ ਮੈਂ ਕਿਹਾ ਅੱਗੇ ਆ ਜਾਓ ਵੀ, ਕਹਿੰਦੇ ਨਹੀਂ ਹੁਣ ਮੈਂ ਮਗਰ ਹੀ ਠੀਕ ਆ। ਆ ਕੁੜੀ ਨੇ ਬਹੁਤ ਤੰਗ ਕੀਤਾ, ਇਹਨੇ ਛਿੱਟੇ ਬੜੇ ਪਾਉਂਦੀ, ਫੁਰ ਫੁਰ ਬੜਾ ਕਰਦੀ ਆ। ਹੈਂ?
ਨਾ ਚੇਤਾ ਕਰਾਓ ਹੁਣ।
ਹਾਂ, ਚੀਜੀ। ਹਾਂਜੀ ਹਰਗੁਣ, ਹੁਣ ਨਾ ਭਾ ਵਾਸਤੇ ਸੂਟ ਵੇਖ ਲਈਏ ਨਾ। ਇਹਨੇ ਨਾ ਅੰਬ ਪਏ ਇੱਧਰ, ਸਾਨੂੰ ਪਤਾ ਨੀ ਲੱਗਾ ਨੇ।
ਕਰਨੇ ਨਾਲ ਹਾਂ
ਇਹਨੇ ਕੀਤਾ ਦਰਵਾਜ਼ਾ ਉਹ ਲਿਫਾਫਾ ਖੋਲ ਕੇ ਨਾ, ਦਰਵਾਜ਼ਾ ਕਹਿੰਦੇ ਲਿਫਾਫਾ ਖੋਲ ਕੇ ਨਾ ਤੇ ਅੰਬ ਟੁੱਕ ਦਿੱਤੇ ਜੇ। ਦੁਕਾਨ ਵਾਲੇ ਭਾਜੀ ਆਏ, ਆਖਿਆ ਦੋ ਸੂਟ ਲੈ ਚਲੀਏ ਉਹਨਾਂ ਦੇ ਬੇਟੇ ਵਾਸਤੇ ਛੋਟੇ ਛੋਟੇ।
ਉਹ ਸਾਹਮਣੇ।
ਇੱਥੋਂ ਦੇਖ ਲਵਾਂਗੇ ਸੂਟ। ਆਹ ਸਾਈਜ਼ ਠੀਕ ਆ ਵਾਲਾ।
ਇਹ ਹੋਣਾ ਯਾਰ।
ਆ ਸਟਿੱਕਰ ਤੋਂ ਬਿਨਾਂ ਨਹੀਂ ਹੋ ਸਕਦਾ? ਜਿੱਦਾਂ ਸਟਿੱਕਰ 'ਚ ਲੱਗੇ ਨਾ ਜੀ, ਗਰਮੀ ਲੱਗਦੀ ਥੋੜੀ ਜਿਹੀ।
ਕੋਈ ਗੱਲ ਨਹੀਂ।
ਹਾਂਜੀ, ਆਹ ਠੀਕ ਆ। ਆਹ ਸੋਹਣਾ ਜੀ।
ਉਹ ਮੈਨੂੰ
ਆਹ ਸਹੀ ਨਹੀਂ ਲੱਗਾ ਮੈਨੂੰ, ਆਹ ਸੋਹਣਾ ਲੱਗਾ।
ਆਹੋ।
ਠੀਕ ਹੈ।
ਮੈਂ ਕਿਹਾ ਉਹ ਮੈਨੂੰ ਵੈਸੇ ਨਾ ਥੋੜਾ ਮਤਲਬ ਲੰਬਾ ਲੱਗਦਾ ਨੀ ਮੰਮੀ ਵਾਂਗੂ।
ਅੱਛਾ ਅੱਛਾ, ਨਿੱਕਰ ਵਾਲਾ ਵਾ, ਚੱਲ ਤੇ ਜਾਊਗੇ।
ਹਾਈਟ
ਨਿੱਕਰ ਵਾਲਾ ਪੁੱਛ ਲਈਏ ਭਲਾ।
ਉਹਨੇ ਕਿਹਾ ਹਾਈਟ ਉਹਦੀ ਠੀਕ ਵਾ ਕਿ ਕਿੱਦਾਂ? ਹਾਈਟ ਉਹਦੀ ਲੌਂਗ ਲੱਗਦੀ।
ਹੈ ਸੂਟ ਵਿੱਚ ਸਾਈਜ਼ ਵੱਡਾ ਹੋ ਜੇ ਨਾ, ਤੇ ਐਡਾ ਕੁ ਸਾਈਜ਼ ਲੈ ਚੱਲਦੇ ਆ। ਜਿੱਦਾਂ ਆਹ ਵਾਲਾ ਸਾਈਜ਼ ਹੈ ਨਾ, ਇਹ ਠੀਕ ਹੈ। ਉਹ ਵੀ ਕਲਰ ਸੋਹਣਾ, ਆਹ ਕਲਰ ਬਹੁਤ ਸੋਹਣਾ ਹੈਨਾ।
ਹੂੰ, ਚੱਲ ਇੱਕ ਆਹ ਕਰ ਇੱਕ ਇਹਦੇ ਚ ਵਿਖਾ ਦੋ ਬਟਨ ਵਾਲਾ।
ਇੱਕ ਆਹ ਕਰ ਦੋ ਤੇ ਇੱਕ ਉਹਦੇ ਵਿੱਚ ਕਰ ਦੋ ਅੰਕਲ ਜੀ।
ਸਾਈਜ਼ ਸੇਮ ਆ।
ਨਹੀਂ, ਜਿੱਦਾਂ ਆਹ ਵਾਲੇ ਬਟਨ ਵਾਲਾ ਨਹੀਂ ਹੈਗਾ, ਜਿੱਦਾਂ ਇਦਾਂ ਦਾ ਇੱਕੋ ਪੀਸ ਹੈ।
ਨਹੀਂ ਉਹ।
ਓਹੋ, ਆਹ ਚੀਜ਼ ਸੋਹਣੀ ਨਹੀਂ ਹੈਗੀ ਇਹ।
ਆਹ ਕਿਸ ਤਰ੍ਹਾਂ Size same?
ਹਾਂਜੀ।
ਸਾਈਜ਼ ਨਹੀਂ, ਸਾਈਜ਼ ਵੱਡਾ ਦਿਓ। ਜਿੱਦਾਂ ਉਹਨੇ ਵੱਡਾ ਸਾਈਜ਼ ਦਿੱਤਾ।
ਉਹ ਆਹ ਖੁੱਲਿਆ ਸੀ ਉਹ ਵਾਲਾ।
ਆਓ।
ਉਹ ਵਾਲਾ, ਹਾਂ, ਉਹਦੇ ਵਿੱਚ ਸਾਈਜ਼ ਦਿਓ ਨਾ, ਵੱਡਾ ਸਾਈਜ਼ ਦੇ ਦਿਓ।
ਨਹੀਂ ਨਹੀਂ, ਵੱਡਾ ਡਾਇਪਰ ਵਗੈਰਾ ਬੱਚੇ ਨੂੰ ਪਾਉਣਾ ਹੁੰਦਾ, ਸਾਈਜ਼ ਹੋਈ ਹੁੰਦਾ। ਇਹ ਬਿਲਕੁਲ ਛੋਟਾ ਪੈ ਜਾਣਾ। ਦੇਖੋ ਇਹ ਕੈਟਾਗਰੀ।
ਕਿਹੜਾ ਕਰਨਾ? ਹਾਂ ਵਾਲਾ, ਆਹ ਵਾਲਾ, ਕਿਆ ਵਾਲਾ?
ਹਨਾ।
ਇਹ ਕਰੋ ਜਿਹੜਾ ਵੀ
ਆਹ ਠੀਕ ਹੈ ਨਾ, ਆਹ ਕਰ ਦੋ।
ਸਾਈਜ਼ ਮੈਨੂੰ ਉਹਦੇ ਨਾਲੋਂ ਵੱਡਾ।
ਦੋ ਸੂਟ ਲੈ ਲਏ ਆ ਤੇ ਹੁਣ ਬਸ ਘਰੇ ਜਾ ਵੜੀਏ ਮਿੰਟ ਮਿੰਟ ਹੀ। ਇੱਥੋਂ ਇੰਡੀਆ ਗੇਟ ਹੁਣ ਨੇੜੇ ਨੇੜੇ ਰਹਿ ਗਿਆ। ਇਹ ਕਿੱਥੇ ਕੁ ਪਹੁੰਚ ਗਏ ਆਪਾਂ? ਖੰਡ ਵਾਲੇ, ਖੰਡ ਵਾਲੇ ਪਹੁੰਚੇ ਹੋਏ ਆ।
ਹਾਂਜੀ।
ਹੁਣ ਅੱਗੇ ਬੈਠ ਹੀ ਗਏ ਨਾ, ਚੱਲ ਗਏ। ਚੀਜੀ ਚੀਜੀ ਬੜਾ ਕਰਦੀ, ਖਾਣਾ ਕੁਛ ਨਹੀਂ ਹੁੰਦਾ, ਬਸ ਐਵੇਂ ਕਹੀ ਜਾਣਾ ਚੀਜੀ ਚੀਜੀ ਪਾਪਾ ਚੀਜੀ, ਬਸ ਏਦਾਂ, ਖਾਣਾ ਕੁਛ ਨਹੀਂ ਹੈ।
ਫੇਰ ਯਾਦ ਕਰਾਤਾ ਹਾਂਜੀ।
ਹਾਂ, ਇੱਧਰ ਹੁਣ ਆਪਾਂ ਪਹੁੰਚ ਗਏ ਹਾਂ ਟਵਿੰਸ ਭਾਜੀ ਹੋਣਾ ਦੇ ਚੌਂਕ ਦੇ ਵਿੱਚ। ਇਹ ਛਿਆੜੇ ਪਹੁੰਚ ਗਏ ਆ। ਇੱਧਰ ਨਾਲ ਹੀ ਉਹਨਾਂ ਦੀ ਸ਼ਾਪ ਆ ਤੇ ਆਪਾਂ ਹੁਣ ਜਾਵਾਂਗੇ, ਆਉਂਦੇ ਹੋਏ ਵਾਪਸ ਇਹਨਾਂ ਦੇ ਕੋਲ ਵੀ ਜਾਵਾਂਗੇ ਇੱਥੇ ਸ਼ਾਪ ਤੇ ਬਾਈ ਹੁਣਾਂ ਦੀ।
ਅਸੀਂ ਪਹੁੰਚ ਗਏ ਹਾਂ ਇੰਡੀਆ ਗੇਟ।
ਮੁੰਡਾ ਇੱਕ ਇੱਥੇ ਖਲੋਤਾ, ਕਹਿੰਦਾ ਹਰਪਾਲ ਦਾ ਘਰ ਤੇ ਇਹੋ ਹੀ ਆ, ਤੇ ਹੁਣ ਹਰਪਾਲ ਆ ਫੋਨ ਬੰਦ ਕੀਤਾ ਆ, ਮੈਨੂੰ ਲੱਗਦਾ ਫੋਨ ਫਾਨ ਬੰਦ ਹੋ ਗਿਆ, ਬਾਕੀ ਪਤਾ ਕੋਈ ਨਹੀਂ ਇਹ ਆ ਘਰ ਕਿ ਕਿਹੜਾ ਆ। ਹਰਪਾਲ ਵੀ ਪਿੰਡ ਦੇ ਵਿੱਚ ਚਾਰ ਪੰਜ ਹੁੰਦੇ ਆ ਨਾ। ਲੈ ਵੀ ਹਰਪਾਲ ਭਾ ਤੇ ਆ ਗਿਆ ਆ ਚੱਕ, ਬਹੁਤ ਵਧੀਆ ਬੰਦਾ। ਲੈ ਵੀ ਹਾਂਜੀ, ਕੀ ਹਾਲ ਸਾਹਿਬ ਜੀ?
ਗੁੱਡ ਬਾਏ।
ਠੀਕ ਠਾਕ ਜੀ?
ਹੋਰ ਵਧੀਆ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ।
ਚਲੋ ਵਧੀਆ। ਇੱਕ ਮਿੰਟ ਮੈਂ ਗੁੱਡੀਆਂ ਨੂੰ ਫੜ ਲਾਂ ਯਾਰ।
ਪਹੁੰਚ ਗਏ ਆ। ਹੋਰ ਸੁਣਾਓ ਭਾਬੀ, ਠੀਕ ਠਾਕ ਜੇ? ਇਹ ਤੰਗੀ ਸੀ ਸਮਾਨ ਇਹਦਾ। 2 ਵਜੇ ਪਹੁੰਚੇ ਆਪਾਂ ਹਰਪਾਲ ਹੋਣਾ ਦੇ ਘਰੇ। ਬੜੇ ਚਿਰ ਦਾ ਕਹਿੰਦੇ ਆਉਣਾ ਆਉਣਾ ਆਉਣਾ। ਕਾਫੀ ਚਿਰ ਦੇ ਤੁਰੇ ਸੀਗੇ ਤੇ 2 ਵੱਜ ਗਏ ਆ। 2 ਵਜੇ ਪਹੁੰਚੇ ਆਪਾਂ, 1 ਵੱਜ ਕੇ ਤੇ 51 ਮਿੰਟ ਹੋ ਗਏ ਨੇ। ਤੇ ਹਰਗੁਣ ਵੀ ਹੁਣ ਰਸਤੇ 'ਚ ਆਉਂਦੀ ਆਉਂਦੀ ਸੌਂ ਗਈ ਆ, ਉਦੋਂ ਦੀ ਸੁੱਤੀ ਨਹੀਂ ਆ ਤੇ ਹੁਣੇ ਸੌਂ ਗਈ ਆ। ਸਗੋਂ ਜਦੋਂ ਖਿਡਾਉਣ ਦੀ ਵੇਲਾ ਹੁੰਦਾ ਹੈ, ਜਦੋਂ ਕਿਸੇ ਨੂੰ ਮਿਲਾਉਣਾ ਹੁੰਦਾ, ਉਦੋਂ ਹੀ ਸੌਂ ਜਾਂਦੀ ਆ, ਅੱਗੋਂ ਪਿੱਛੋਂ ਹੀ ਖੇਡਦੀ ਰਹਿੰਦੀ। ਇੱਦਾਂ ਕਰਦੀ, ਜਦੋਂ ਕਿਸੇ ਨੇ ਮਿਲਣਾ ਹੋਵੇ ਨਾ, ਉਦੋਂ ਹੀ ਸੌਂ ਜਾਂਦੀ।
ਅੱਛਾ ਜੀ।
ਹਾਂ, ਤਾਂ ਲੈ ਵੀ ਉਧਰ ਵੀ ਸ਼ੇਰ ਵੀ ਆ ਗਿਆ, ਕਾਕਾ ਸੋਹਣਾ ਪੁੱਤ।
ਹਾਂਜੀ।
ਇਹ ਵੀ ਵੀਕ ਹੀ ਆ।
ਹਾਂ, ਸਿਹਤ ਇਹਦੀ ਵੀ ਕਮਜ਼ੋਰ ਹੀ ਆ ਵੀ।
ਉਧਰ ਆਰਮ ਆਰਮ ਉਧਰ ਦੇਖ।
ਓਏ ਰਾਜੇ, ਸੁੱਤਾ ਉੱਠਿਆ?
ਹਾਂ, ਸੁੱਤਾ ਉੱਠਿਆ।
ਅੱਛਾ, ਧਿਆਨ ਨਾਲ, ਧਿਆਨ ਨਾਲ।
ਆਰਮ।
ਕੀ ਨਾ? ਆਰਵ?
ਆ।
ਹਾਂ, ਆਰਵ ਨਾ। ਏ।
ਕਿਊਟ ਕਿਊਟ। ਹਰਗੁਣ ਨੂੰ ਉਦੋਂ ਦਾ ਚੁੱਕਿਆ ਨਾ, ਹੁਣ ਹੋਰ ਤਰ੍ਹਾਂ ਲੱਗਦਾ ਦੇਖਣ ਰੋਂਦੀ ਹੋ ਗਈ।
ਹਾਂ, ਮੈਨੂੰ ਵੀ ਡਰ ਲੱਗਣ ਡਿਆ।
ਮੈਂ ਵਲੌਗ 'ਚ ਨਹੀਂ ਪਾਇਆ, ਚੁੱਕਣ ਤੇ ਬੜਾ ਡਰ ਜਿਹਾ ਲੱਗਦਾ।
ਅੱਛਾ।
ਹੁੰਦਾ ਤੇ ਡਰ ਲੱਗਦਾ ਕਿ ਮੈਂ ਆਪਣੀ ਕੁੜੀ ਸੀ, ਮੈਂ ਵੀ ਭਰਾ ਡਰ ਡਰ ਕੇ ਚੁੱਕਦਾ ਵਾਂ।
ਹਾਂਜੀ। ਉਦੋਂ ਇਹ ਵੀ ਇਦਾਂ ਹੀ, ਹਰਗੁਣ ਵੀ ਛੋਟੀ ਹੁੰਦੀ ਇਦਾਂ ਇਦਾਂ ਕੀ
ਬਹੁਤ
ਐ ਵੀ ਜਿਹਨੂੰ ਮਿਲਣ ਵਾਸਤੇ ਆਏ ਸੀ ਸਪੈਸ਼ਲ, ਹਰਪਾਲ ਨੂੰ ਨਹੀਂ, ਐ ਗੱਲਬਾਤ ਆਏ ਕਾਕੇ ਨੂੰ, ਸੋਹਣੇ ਨੂੰ ਮਿਲਣ ਵਾਸਤੇ ਆਏ ਸੀ।
ਕਾਕੇ ਨੂੰ ਮਿਲੇ ਆ।
ਤੇ ਬਹੁਤ ਸੋਹਣਾ, ਬਹੁਤ ਬਹੁਤ
ਇਹ ਤਾਏ ਨੇ ਨਾਲ ਰੱਖਿਆ।
ਹਾਂ, ਤੁਹਾਨੂੰ ਜਿਆਦੀਆਂ ਭਰਾਵਾਂ ਨੂੰ ਹੈ।
ਮੁਬਾਰਕਾਂ ਹਰਪਾਲ ਤੈਨੂੰ। ਹੈਂ, ਮਹਾਰਾਜ ਲੰਮੀ ਉਮਰ ਕਰੇ।
ਹਾਂ, ਤੁਹਾਨੂੰ ਜਿਆਦੀਆਂ ਜਿਆਦੀਆਂ ਭਰਾਵਾਂ ਨੂੰ।
ਹੈਂ, ਤੈਨੂੰ ਪਤਾ ਜੀਆਂ ਨਾਲ ਬਹਾਰਾਂ ਹੁੰਦੀਆਂ ਕਿ ਨਹੀਂ?
ਬਿਲਕੁਲ ਬਿਲਕੁਲ।
ਇਹਨਾਂ ਨਾਲ ਹੀ ਆ ਭਰਾ, ਇਹਨਾਂ ਨਾਲ ਇਹ ਵੀ ਥੋੜਾ
ਉਹਦਾ ਭਰਾ ਵੀ ਮਿਲਣਾ ਨਹੀਂ, ਇਹਦੇ ਬਹਾਨੇ ਨਾਲ ਗਏ। ਉਹਦਾ ਕਿਤੇ ਆਉਣਾ ਸੀ, ਓਦਾਂ ਨਹੀਂ ਆਉਣਾ ਸੀ,
ਇਹ ਤਾਂ ਗੱਲ ਹੈ। ਹਾਏ, ਇਹ ਨਹੀਂ,
ਨਹੀਂ ਆਈ ਓਦਾਂ ਨਹੀਂ।
ਮੁਸ਼ਕਿਲ ਹੀ ਇਹਦੇ ਬਹਾਨੇ ਨਾਲ ਆਉਣਾ ਸੀ।
ਓਏ ਚਲੋ ਭਾਵੇਂ ਜਿੱਦਾਂ ਮਰਜ਼ੀ ਆ, ਇਹਨੇ ਮੇਲ ਮਿਲਾਪ ਕਰਾਇਆ ਤੇ ਇਹਨੇ ਕਰਾਇਆ ਵਿਚਾਰੇ ਨੇ, ਕਿ ਨਹੀਂ ਵੀ? ਹਾਂ,
ਇਹ ਤੇ ਗੱਲ ਹੈ।
ਬਿਲਕੁਲ ਬਿਲਕੁਲ,
ਹਾਂਜੀ।
ਕੁਦਰਤ ਵੱਲੋਂ ਹੀ ਹੁੰਦਾ ਕੋਈ।
ਕੁਦਰਤ ਵੱਲੋਂ, ਬਿਲਕੁਲ ਬਿਲਕੁਲ।
ਹੋਰ ਘਰੇ ਬਾਪੂ ਠੀਕ ਆ ਸਾਰੇ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ। ਲੈ ਆਉਣਾ ਇਹਨਾਂ ਨਾਲ ਹੀ।
ਉਹਨਾਂ ਨੂੰ ਤੁਹਾਨੂੰ ਦੱਸਿਆ ਗੱਡੀ ਫੁੱਲ ਹੋ ਕੇ ਆਈ, ਗੱਡੀ ਫੁੱਲ ਹੋ ਕੇ ਆਈ ਪਹਿਲਾਂ।
ਹੂੰ, ਫੁੱਲ ਹੋ ਗਿਆ ਜੀ, ਹੋਰ ਵੀ ਨਾਲ ਆ।
ਹਾਂ, ਉਹ ਤੁਹਾਨੂੰ ਦੱਸਿਆ ਵੀਰ ਹੋਣਾ ਤੁਹਾਡੇ ਵਾਂਗੂ ਆਪਣਾ ਭਰਾ ਬਣਿਆ, ਬੜਾ ਪ੍ਰੇਮ ਹੈ। ਤੇ ਉਹ ਕਹਿੰਦਾ ਦਰਬਾਰ ਸਾਹਿਬ ਲਾ ਦੋਗੇ? ਮੈਂ ਕਿਹਾ ਖਾਲੀ ਵੀ ਜਾਣੀ ਗੱਡੀ, ਬਹਿ ਜਾਓ। ਉਹਨਾਂ ਨੇ ਦਰਬਾਰ ਸਾਹਿਬ ਲਾਉਣ ਲੱਗ ਪਏ।
ਸੇਵਾ ਮੈਂ ਸ਼ੁਰੂ ਕਰਦਾ ਰਿਹਾ ਹਾਂ। ਠੀਕ ਹੈ।
ਹੋਰ ਕੀ ਹੈ। ਤੇ ਭਾਬੀ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਬੇਟੇ ਦੀਆਂ। ਭਾਬੀ ਜੀ, ਇਹ ਬੜੇ ਚਿਰ ਦੀ ਮਗਰ ਪਈ, ਕਹਿੰਦੀ ਹਰਪਾਲ ਦੀ ਨਾ ਵਾਈਫ ਨੂੰ ਮਿਲਣਾ, ਹਰਪਾਲ ਦੀ ਵਾਈਫ ਨੂੰ ਮਿਲਣਾ ਆ। ਬੜੇ ਚਿਰ ਦੀ ਹਰਪਾਲ ਨੂੰ ਪੁੱਛਿਆ, ਮੈਂ ਅੱਜ ਦਾ ਕਹਿਣ ਡਿਆ ਕਿਤੇ ਵੀ ਮਿਲਣਾ ਮਿਲਣਾ, ਬੜੇ ਚਿਰ ਦੀ।
ਨਹੀਂ, ਬੜੇ ਚਿਰ ਦਾ ਕਹਿਣ ਡਿਆ, ਵਾਕਿਆ ਗੱਲ ਸਹੀ ਹੈ।
ਉਦੋਂ ਤੁਸੀਂ ਮੰਨਦੇ ਤੁਹਾਡਾ ਵਿਆਹ ਵੀ ਨਹੀਂ ਹੋਇਆ, ਤੁਹਾਡਾ ਵਿਆਹ ਨਹੀਂ ਉਦੋਂ ਹੋਇਆ, ਉਦੋਂ ਦੀ ਕਹਿੰਦੀ ਮੈਂ ਮਿਲਣਾ ਆ।
ਹੂੰ,
ਹਿਸਾਬ ਲਾ ਲਓ,
ਸਹੀ ਗੱਲ ਹੈ।
ਮੇਲੇ ਹੀ ਨਹੀਂ ਹੋਇਆ।
ਮੇਲ ਨੇ
ਹੈ।
ਉਧਰ ਮਾਰੋ ਉਧਰ।
ਮਸਤ ਹੋਇਆ ਹੈ।
ਮਸਤ ਹੋਇਆ ਵਾ ਇਹ, ਜਾਂ ਇਹ ਨਹੀਂ ਜਾਂ ਉੱਪਰੇ ਬੰਦੇ ਕੋਲ ਜਾਂਦਾ ਨੂੰ ਚਿੜਦਾ ਨਹੀਂ, ਇਹ ਕਿੱਦਾਂ ਮਸਤ ਹੋਇਆ।
ਅੱਜ ਸੂਟਾਂ ਦਾ ਨਹੀਂ ਕਿਤੇ ਭੁਲੇਖਾ ਪੈ ਗਿਆ, ਸੂਟ ਇੱਕੋ ਜਿਹੇ ਪਾਏ ਨਾ ਤੁਸੀਂ, ਹੈਂ? ਤੇ ਸੋਨੂੰ ਸੀਤ ਵਾਲੇ ਦੀ ਗੱਲਾਂ ਬਾਤਾਂ ਹੋਣ ਨੇ, ਤੇ ਉਧਰੋਂ ਛੇਹਰਟੇ ਵਾਲੀ ਜਾਨਵੀ ਤੇ ਲੰਮੀਆਂ ਲੱਤਾਂ।
ਸੋਨੂੰ ਸਿੱਧੂ ਵਾਲੇ ਦੀਆਂ ਗੱਲਾਂ ਬਾਤਾਂ ਪੂਰੀਆਂ। ਸੋਨੂੰ ਸਿੱਧੂ ਪਹਿਲਾਂ ਪਹਿਲਾਂ ਉਹਨੇ ਸੋਨੂੰ ਸਿੱਧੂ ਵਾਲੇ ਨੂੰ ਨਾ ਬੈਗ ਚੱਕਦੀ ਤੇ ਆਪਾਂ ਏਦਾਂ ਮਿਲ ਲੈਂਦੇ ਆ, ਹੁਣ ਉਹਦੀ ਅਪਾਇੰਟਮੈਂਟ ਲੈਣੀ ਪੈਂਦੀ ਆ ਸੋਨੀ ਸਿੱਧੇ ਵਾਲੇ
ਕੁਛ ਕਹਿੰਦਾ।
ਸਹੀ ਗੱਲ ਆ, ਤੇਰੇ ਸਦਕੇ।
ਮੁੰਡੇ ਉਹਦੇ ਲਗਾਈ ਆ।
ਇੱਕ ਭਾਜੀ ਉਹ ਬੜਾ ਚੱਲਣਾ ਨਾ, ਓਏ ਹੋਏ ਹਾਏ
ਜੀ।
ਏ ਉੱਤੇ ਵੀ ਭਾਈ ਮੈਂ
ਹਾਏ। ਇੱਕ ਬਾਬੀ ਜੀ ਉਹ ਨਹੀਂ ਚੱਲਣਾ, ਬਦੋ ਬਦੀ ਬਦੋ ਬਦੀ ਬੜਾ ਚੱਲਣਾ।
ਉਹ ਬੜੇ ਚੱਲਣੇ ਆ।
ਉਹ ਵੀ ਵੇਖ ਲਾ, ਕੁਦਰਤ ਦੇ ਰੰਗ ਆ, ਜਦੋਂ ਪ੍ਰਮਾਤਮਾ ਨੇ ਬਾਂਹ ਫੜਨੀ ਹੋਵੇ। ਵੇਖਿਆ ਆ ਨਿੱਕੂ ਦੀ ਵੀ ਬਾਂਹ ਪ੍ਰਮਾਤਮਾ ਨੇ ਫੜੀ, ਕਿੱਥੇ ਖਤਮ ਹੋ ਗਿਆ ਇਹ ਵੀ ਯਾਰ ਸਿੰਗਰ ਇੰਦਰਜੀਤ ਨਿੱਕੂ, ਮਹਾਰਾਜ ਨੇ ਬਾਂਹ ਫੜੀ ਯਾਰ।
ਸਹੀ ਗੱਲ। ਇਹ ਇੰਦਰਜੀਤ। ਹਾਂ, ਇਹ ਮਹਾਰਾਜ ਨੇ ਬੜੀ ਇਹ ਉਹਦਾ ਬਹਾਨਾ ਹੀ ਬਣਿਆ ਸੀ ਜਿਹੜਾ ਉੱਥੇ ਗਿਆ ਸੀ, ਉਹ ਬਹਾਨਾ ਬਣਿਆ ਸੀ ਬਸ।
ਉਹ ਉਹਦਾ ਬਹਾਨਾ ਬਣਿਆ, ਬਾਬੇ ਦਾ ਬਹਾਨਾ ਬਣਿਆ ਕਿ ਹੋਰ।
ਹਾਂ।
ਉਹਨੇ ਇਹ ਗੱਲ ਇੰਟਰਵਿਊ 'ਚ ਕਹੀ ਸੀ, ਜੇ ਮੈਨੂੰ ਕੋਈ ਜੇ ਮੈਂ ਆਪਣਾ ਬਾਰ ਕੋਡ ਪਾਇਆ ਹੁੰਦਾ ਨਾ ਤੇ ਜਾਂ ਸਕੈਨਰ ਪਾਇਆ ਹੁੰਦਾ ਤੇ ਮੈਨੂੰ ਘੱਟੋ ਘੱਟ ਵੀ ਕਰੋੜ ਰੁਪਇਆ ਹੋ ਜਾਣਾ ਸੀ,
ਜੋ ਆਂਦਾ ਬੋਲੀ ਜਾਂਦਾ।
ਹਾਂ, ਹੋਏ ਨਾ
ਜਿੰਨੇ ਲੋਕਾਂ ਇਹਨਾਂ ਨੂੰ ਵੇਖਿਆ ਪਿਆਰ ਦਿੱਤਾ, ਤੇ ਉਹਦੀ ਮਦਦ ਵੀ ਸਾਰੇ ਜਣਾਂ ਕੀਤੀ ਵੱਧ ਤੋਂ ਵੱਧ।
ਲਾਈਕ ਵੀ ਵਾਧੂ ਆਏ ਹਨਾ।
ਕੀਤੀ ਕੀਤੀ ਵੇਲਾ ਸ਼ੋਅ ਸ਼ਾ ਹੈਂ।
ਉਹ ਗਿੱਪੀ ਆਖੇ ਮੇਰੇ ਹਿਸਾਬ ਨਾਲ ਕਿਹਾ ਵੀ ਮੈਂ ਆਪਣੀ ਗਾਣੇ ਪਤਾ ਨਹੀਂ ਉਹਨੂੰ ਕਰਾਉਂਗਾ ਵਿੱਚ ਕਿਹਾ।
ਫਿਲਮ ਚ ਆਹੋ, ਤੇ ਉਹਦਾ ਯਾਰ ਮੈਂ ਗੁੜੀਆ ਦੇ ਨਾਲ ਗੱਲ ਕਰਨ, ਮੈਂ ਕਿਹਾ ਸਾਰੇ ਰਾਹ ਦੇ ਵਿੱਚ ਭਰਾਵਾ ਰੌਲਾ ਪਾਉਂਦੀ ਆਈ, ਉਹਦਾ ਤੁਹਾਡਾ ਗੇਟ ਲੰਘੇ ਹੀ ਉੱਥੋਂ ਤੇ ਸੌਂਗੀ
ਅੱਛਾ, ਆ ਰਾਮਪੁਰੇ ਵਾਲਾ ਜਿਹੜਾ ਮੋੜ ਤੋਂ ਠਾਣ ਨੂੰ।
ਤੇ ਇਹ ਸੌਂਗੀ ਆ। ਉੱਦਾਂ ਸਾਰੇ ਰਾਹ ਸ਼ੈਤਾਨੀ ਕਰਦੀ ਆਈ ਆ, ਹਾਏ ਹਾਏ ਕਰਦੀ, ਬੜਾ ਸਤਾਉਂਦੀ ਇੱਦਾਂ।
ਇਹ ਬੜਾ ਤੰਗ ਕਰਦਾ ਨੂੰ ਟੱਟੂ ਹੀ ਆ।
ਅੱਛਾ ਅੱਛਾ, ਰਾਤ ਮਤਲਬ ਨੀਂਦ ਲੈਂਦਾ ਥੋੜ੍ਹੀ ਬਾਲੀ ਕਿ ਨਹੀਂ ਰਾਤ, ਕਿ ਦਿਨਾਂ ਸੁੱਤਾ ਰਹਿੰਦਾ?
ਹੂੰ ਆਹੋ, ਰਾਤ ਨਹੀਂ ਸੌਣ ਦਿੰਦਾ ਇਹ ਉਹ।
ਰਾਤ ਨੂੰ ਬਾਈ ਇਦਾਂ।
ਇਹਨੇ 12 ਵਜੇ ਤੋਂ ਬਾਅਦ, 1 ਵਜੇ ਤੋਂ ਬਾਅਦ ਇਹਨੇ 4 ਵਜੇ ਤੱਕ, 4 ਵਜੇ ਤੱਕ ਨਹੀਂ ਸੌਣ ਦੇਣਾ ਇਹਨੇ।
ਹਾਂ, ਇੱਦਾਂ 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 ਹੀ। ਇਹ ਅਜੇ ਕਿੰਨੇ ਟਾਈਮ ਦਾ ਹੋ ਗਿਆ?
ਇਹ ਹੋ ਗਿਆ ਇਹ ਕੋਈ ਡੜੀ ਹੋ ਗਿਆ ਕੋਈ 35 ਸਵਾ ਮਹੀਨਾ ਪਲੱਸ ਹੋ ਗਿਆ।
ਸਵਾ ਮਹੀਨੇ ਤੋਂ ਤਾਂ ਨੂੰ।
ਆਹ ਸਵਾ ਮਹੀਨਾ।
ਅੱਛਾ ਅੱਛਾ, ਆਹੋ, ਫਿਰ ਕੋਈ ਚੱਕਰ ਵਾਲਾ ਨਹੀਂ, ਇੱਕ ਡੇਢ ਮਹੀਨੇ ਦੀ ਗੱਲ ਹੈ, ਥੋੜ੍ਹਾ ਜਿਹਾ ਲੰਮੀ ਨੀਂਦ ਲੈਣੀ ਸ਼ੁਰੂ ਕਰ ਦੇਣੀ ਹੈ, ਡੇਢ ਕੁ ਮਹੀਨੇ ਦੀ ਗੱਲ ਹੈ, ਹੋਰ ਹੋ ਜਾਣਾ ਫਿਰ।
ਹੂੰ ਉਹ ਤਰਾਈ ਆ ਤੇ
ਹਾਂਜੀ ਹਾਂਜੀ,
ਕਾਕਾ ਚੁੱਕ ਲਿਆ। ਹਮ।
ਮੇਰੇ ਤੋਂ ਰੋਈ ਜਾਂਦਾ ਸੀ ਤੁਹਾਡੇ ਉੱਪਰ ਮਾਨ ਹੈ।
ਹੋਰ ਕੀ, ਉਹਨੇ ਪਛਾਣ ਲਿਆ ਨਹੀਂ ਜੀ।
ਮੈਨੂੰ ਲੱਗਦਾ ਇਹਨੇ ਸੋ ਜਾਣਾ ਹਨਾ।
ਭਲਵਾਨ ਜੀ, ਨੀਨੀ ਆਈ ਆ, ਨੀਨੀ ਆਈ ਪੁੱਤ ਨੂੰ ਸੋਹਣੇ
ਇਹਨੂੰ ਲੱਗ ਗਿਆ ਪਤਾ ਮੈਂ ਵਲੌਗ ਬੜੇ ਵੇਖਣਾ ਵੀ।
ਹੈਂ। ਤੇ ਹਰਪਾਲ ਨੇ ਬਹੁਤ ਜ਼ਿਆਦਾ ਖੇਚਲ ਕੀਤੀ।
ਉਹ ਨਹੀਂ ਖੇਚਲ ਕਾਹਦੀ ਭਰਾ, ਆਪਾਂ ਦੱਸ ਇਹ ਕੀ ਯਾਰ ਤੂੰ ਵੱਡੇ ਇਹ ਖਵਾਉਣੇ ਵੀ ਆ।
ਨਹੀਂ, ਉਹ ਹੁਣ ਤਾਂ ਮੈਂ ਖਾ ਹੀ ਲੈਣਾ ਜ਼ਿਆਦਾ ਜ਼ਿਆਦਾ
ਆ ਮੈਂ ਪਹਿਲਾਂ ਗਿਣ ਗਿਣ ਕੇ ਲਿਆਂਦੇ ਵੀ ਇੰਨੇ ਖਾਣੇ ਆ, ਇੰਨੇ ਖਵਾਉਣੇ ਆ ਤੁਹਾਨੂੰ।
ਲੇਟ ਤਾਂ ਨਹੀਂ ਕਿਤੇ ਹੀ ਹੋ ਗਏ?
ਲੇਟ ਹੋਈ ਪਰ ਉਦੋਂ ਵੈਰਾਈਟੀ ਅੱਗੇ ਥੋੜ੍ਹੀਆਂ ਘਟ ਗਈਆਂ ਤੇ ਬਾਬਾ ਜਿਹੜੇ ਅਸੀਂ ਝਾਕ ਝੁੱਕ ਕੇ ਖਾਧੀਆਂ ਨਾ, ਆਂਦੇ ਵੀ ਖਾਣੀਆਂ ਪੈਂਦੀਆਂ।
ਅੱਛਾ ਅੱਛਾ ਅੱਛਾ, ਠੀਕ ਠੀਕ। ਹਾਂ, ਇਹ ਤਾਂ ਗੱਲ ਹੈ।
ਅਸੀਂ ਤਾਂ ਬੜੇ ਚਿਰ ਦੇ ਸੋਚਦੇ ਕਦੋਂ ਆਉਣ ਤੁਸੀਂ ਆਉਂਦੇ ਹੁਣ ਨਾਲ ਇੱਕ ਇੱਕ ਰਸਗੁੱਲਾ ਇੱਕ ਇੱਕ ਘੰਟੇ ਹਿਸਾਬ ਨਾਲ ਰਸਗੁੱਲਾ ਘਟਦਾ ਗਿਆ ਬਾਬਾ, ਇਹੀ ਵਾਲੇ ਘਟ ਗਏ ਬਾਬਾ।
ਹਾਂ, ਇਹ ਤਾਂ ਗੱਲ ਹੈਗੀ ਹੈ। ਨਹੀਂ, ਕੋਈ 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 ਭਾ ਕਿੱਥੇ ਆ?
ਉਹ ਫੇਰ ਹੀ ਆਵਾਜ਼
ਨਹੀਂ, ਹੁਣ ਤਾਂ ਕੋਈ ਨਾ। ਹਾਂ,
ਹਾਂ।
ਮੈਂ ਆਪ ਹੀ ਆਪਾਂ ਥੋੜ੍ਹੇ ਜਿਹੇ ਵੱਡੇ ਆਪ ਹੀ ਲਿਆਂਦੇ ਹਰਪਾਲ, ਕਿਉਂਕਿ ਮੈਂ ਕਿਹਾ ਉਹਨੂੰ ਆ ਜਾਣਗੇ ਨਾ,
ਹੂੰ
ਠੰਡਾ ਹੁੰਦਿਆ ਨਾ।
ਮੈਂ ਥੋੜ੍ਹੇ ਵੱਡੇ ਲਿਆਂਦੇ ਆਪ ਹੀ।
ਮੈਂ ਕਿਹਾ ਵੀ ਹਾਈਟ ਥੋੜੀ ਲੱਗਦੀ ਉਹਦੀ ਆਪਣੀ ਮੰਮਾ ਵਰਗਾ ਲੱਗਦਾ।
ਆ ਹੀ ਜਾਣੇ ਆ, ਕੋਈ ਗੱਲ ਨਹੀਂ, ਆ ਜਾਣੇ।
ਹਾਈਟ ਮੈਂ ਲੰਬੀ ਥੋੜੀ, ਅੰਦਾਜ਼ੇ ਨਹੀਂ ਲੈਣ ਦੇ।
ਹਾਂ।
ਆ ਜੰਨੇ ਆ ਹੁਣ।
ਇੱਕ ਸਾਈਜ਼ ਆ ਥੋੜਾ ਵੱਡਾ ਲੱਗਦਾ।
ਨਾ ਉਹ ਗਰਮੀ ਕਿਹੜੀ ਜੇ ਆ ਗਈ, ਅਗਲੇ ਮਹੀਨੇ ਗਰਮੀ ਚੜ੍ਹਨੀ ਪੂਰੀ ਕੇ।
ਆ ਜਾਣਾ ਹਨਾ।
ਗਰਮੀ ਪੂਰੀ ਆ।
ਆ ਇੱਕ ਆ।
ਹੂੰ
ਗਰਮੀ ਹੈ
ਹਰਮਨ ਦੀ
ਹੂੰ।
ਲੱਕੀ।
ਹੈਲੋ, ਮੈਂ ਕਰਕੇ
ਨਹੀਂ, ਕੋਈ ਨਹੀਂ।
ਇਹ ਹਰਪਾਲ ਦੇ ਮੰਮੀ ਜੀ ਆ, ਇਹ ਠੀਕ ਨਹੀਂ ਸੀਗੇ। ਇਹ ਕੀ ਆ ਗਿਆ ਹੁਣ? ਜੂਸ।
ਮੈਂ ਜੀ ਤਾਂ ਪੁੱਤ ਲਾਇਆ ਦੁੱਧ ਲਾ ਕੇ
ਹਲੋ ਭਾਜੀ।
ਓਹੋ, ਇਹ ਬਹੁਤ ਜ਼ਿਆਦਾ ਭਰਿਆ।
ਵੇਲੀ ਬੋਤਲ ਧੋ ਕੇ ਨਾ ਗਰਮ ਪਾਣੀ ਨਾਲ। ਪਾ ਪਾ ਕਿੱਥੇ ਪਾ?
ਅੰਕਲ ਜੀ ਨੇ ਗੁੜੀਆ ਨੂੰ ਚੁੱਕਿਆ ਆ।
ਓਏ ਪਾ। ਚੱਲ ਚੱਲ ਆਏ ਪਾ।
ਚਲ ਠੀਕ ਹੈ, ਕਿੱਥੇ ਆ?
ਪਾ।
ਓਕੇ ਆ ਨਾ?
ਇਹ ਸੁੱਤੀ ਸੀ ਉਦੋਂ ਦੀ, ਹੁਣ ਇਹ ਭਾ ਭਾ ਕਰਦੀ।
ਚੱਲ ਠੀਕ ਹੈ ਮੇਰਾ ਭਰਾ।
ਪੁੱਤ ਸਿਆਣੇ ਪਾ ਵੇਲਾ ਪਾ।
ਓਕੇ ਓਕੇ ਮੇਰਾ ਭਰਾ, ਕੋਈ ਨਹੀਂ ਕਰਦਾ ਤੂੰ।
ਨਹੀਂ, ਮੈਂ ਅੱਗੇ ਵੀਰੇ ਨੂੰ ਮਨਾ ਕਰਤਾ ਸੀ ਕਿ ਰੋਟੀ ਨਾ ਬਣਾਇਆ।
ਪਾ ਪਾ। ਓਏ ਉਹ ਇਹ ਕਾਕਾ।
ਅਸੀਂ ਕਾਫੀ ਚਿਰ ਦੇ ਆਏ ਸੀਗੇ ਤੇ ਹਰਪਾਲ ਦੱਸਣਾ ਵੀ ਮੰਮੀ ਦੀ ਸਿਹਤ ਨਹੀਂ ਠੀਕ ਹੈ, ਸੁੱਤੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸੁੱਤੇ ਰਹਿਣ ਦੇ ਜੇ।
ਉਹ ਠੀਕ ਨਹੀਂ ਹੋਣੀ।
ਹਾਂ, ਠੀਕ ਠੀਕ ਹੈ।
ਇਹ ਭਾ।
ਜਿੱਦਾਂ ਮੰਮੀ ਦੇ ਬਾਹਰ ਗਏ ਨਾ ਬਾਹਰ ਮਤਲਬ ਕਿ
ਹਾਂ, ਇਹ ਜਾਂਦੀ ਨਹੀਂ ਮਗਰ, ਖੜੇ ਨਹੀਂ ਪੈਂਦੀ ਨਾ। ਹੁਣ ਮੰਨ ਲਓ ਤੁਸੀਂ ਵੀ ਮੰਨ ਲਓ ਹੁਣ ਇਹਨੂੰ ਜਿੱਦਾਂ ਕਹੋਗੇ ਨਾ ਅੱਜ ਬਾਹਰ ਚੱਲੀਏ, ਇਹਨੇ ਤੁਹਾਡੇ ਨਾਲ ਵੀ ਚੱਲ ਜਾਣਾ ਹੈ। ਬਸ 1-2 ਮਿੰਟ ਕਰਨਾ ਹੁੰਦਾ, ਕੋਈ ਆਇਆ ਨਾ ਘਰੇ, 1-2 ਮਿੰਟ ਉਹਦੇ ਕੋਲ ਇਹਨੇ ਜਾਣਾ ਨਹੀਂ ਹੈ। ਹੁਣ ਵੇਖ ਲਓ, ਆ ਕੋਈ ਪਹਿਚਾਣ ਥੋੜ੍ਹੀ ਸੀ ਉਹਨੂੰ।
ਪੁੱਤ
ਉਹ ਵੇਖ ਲਓ ਰਮਾਨ ਨਾਲ ਚੱਲ ਗਿਆ ਨਾ, ਮੈਂ ਲੱਗ ਗਈ ਆ। ਨਹੀਂ ਤਾਂ ਜਿੱਦ ਕਰ ਸਕਦੀ ਵੀ ਮੈਂ ਪਾਪਾ ਕੋਲ ਜਾਣਾ ਵਾ, ਉਹ ਚੱਲ ਗਈ ਰਮਾਨ ਨਾਲ।
ਅੱਛਾ ਨਹੀਂ ਸੋਹਣਾ ਲੱਗਦਾ ਜ਼ਿਆਦਾ। ਅੱਛਾ ਜ਼ਿਆਦਾ ਸੋਹਣਾ ਲੱਗਦਾ, ਫਿਰ ਪਿਆਰ ਜਿਹਾ ਆਉਂਦਾ।
ਇਹ ਬੱਚੇ ਵਧੀਆ ਲੱਗਦੇ ਹਨਾ, ਇਦਾਂ ਜਿਹਦੇ ਕੋਲ ਮਰਜ਼ੀ ਜਾਏ ਵਧੀਆ ਹੈ।
ਮੰਮਾ ਆਉਣ ਲੱਗੀ ਆ ਤੇ ਮੰਮਾ ਦੁੱਧ ਲੈਣ ਗਈ।
ਬਸ।
ਮੰਮਾ ਦੁੱਧ ਲੈਣ ਗਈ, ਤੇਰੇ ਦੁੱਧ ਪੀਣਾ ਨਾ? ਇੱਥੇ ਇੱਥੇ ਦੁੱਧ ਪੀਣਾ ਨਾ?
ਕਾਕਾ ਕਿੱਥੇ? ਕਾਕਾ ਕਾਕਾ
ਕਾਕਾ ਕਿੱਥੇ ਕਾਕਾ?
ਦਾ ਦੁੱਧ ਓਏ ਪਾ।
ਕਾਕਾ ਭਾ
ਆਰ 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 ਪਾ।
ਕਿੰਨੀ ਸਿਆਣੀ। ਮੈਂ ਕਿਹਾ ਹਰਪਾਲ, ਉਹ ਮੰਮਾ ਨੇ ਬਾਹਰ ਗਏ ਤੇ ਉਹਦਾ ਮਗਰ ਨਹੀਂ ਗਈ, ਕਹਿੰਦੀ ਤੁਰ ਕੇ ਮਗਰ ਚੱਲ
ਹਾਂ ਹਾਂ, ਆਰ ਪਾ ਹੀ ਆਰ।
ਕਹੋ ਭਾ ਭਾਈ ਭਾ
ਪਾਪਾ ਕਿੱਥੇ ਆ?
ਪਾ ਆਰ ਪਾ।
ਭਾ। ਹਾਂ, ਆਹ ਕੰਮ ਗਲਤ ਆ ਇਹਨਾਂ ਨੇ। ਮੈਂ ਕਹਿਣਾ ਸੰਦੀਪ ਨਾ ਕਿੱਦਣ ਕਹੋ ਕਿੱਦਣ ਕਹੋ ਹੋਈ ਪਈ। ਮੈਂ
ਕਿੱਧਰ ਗਾਓ, ਕਿੱਧਰ ਗਾਓ।
ਇਹ ਅੰਕਲ ਜੀ ਕਹਿਣ ਦੇ, ਭਾਬੀ ਹੁਣੀ ਵੀ ਕਹਿੰਦੇ ਇੱਕ ਚੀਜ਼ ਗੁੜੀਆ ਦੀ ਵਧੀਆ ਲੱਗਦੀ ਵੀ ਜਿਹਦੇ ਕੋਲ ਮਰਜ਼ੀ ਚੱਲ ਜਾਂਦੀ। ਮੈਂ ਕਿਹਾ ਚੱਲ ਜਾਂਦੀ। ਇਹ ਚੀਜ਼ ਹੁਣ ਕੋਈ ਵੀ ਮੰਨ ਲਓ ਹੁਣੇ ਤੁਸੀਂ
ਥੋੜੀ ਦੇਰ ਕਰ
ਤੁਸੀਂ ਬਾਹਰ ਗਏ ਨਾ, ਇਹ ਕੁੜੀਆਂ ਮਗਰ ਨਹੀਂ ਆਈ।
ਗਲੀ ਵਾਲਾ ਕੋਈ ਲਿਆਓ, ਗਲੀ ਵਾਲਾ, ਉਹਨੂੰ ਕਹੋਗੇ ਨਾ ਬਾਹਰ ਜਾਣਾ, ਇਹਨੇ ਚੱਲ ਜਾਣਾ ਉਹਦੇ ਨਾਲ।
ਮੈਂ ਕਿਹਾ ਏਦਾਂ ਦਾ ਬੱਚਾ ਵਧੀਆ ਲੱਗਦਾ ਵਾ ਇਹ
ਆ ਵੇਖ ਲਓ, ਮਤਲਬ ਪਹਿਲੀ ਵਾਰੀ ਮਿਲੇ ਆ ਹਰਪਾਲ, ਵੇਖ ਲਾ, ਮਤਲਬ ਹਰ ਕਿਸੇ ਕੋਲ ਚੱਲ ਜਾਂਦੀ ਹੈ।
ਘਰ ਉਹਨੇ ਮਗਰ ਮਗਰ ਰਹਿਣਾ ਕਿ ਕਿਤੇ ਜਾਂਦੇ ਨਹੀਂ ਘਰੇ
ਵਧੀਆ ਵਧੀਆ ਏਦਾਂ।
ਉਹ ਬੱਚਾ ਬੜਾ ਪਿਆਰਾ ਲੱਗਦਾ। ਮਾਂ ਮਗਰੇ ਗਈ, ਮਗਰੇ ਤੁਰ ਕੇ ਲੈ ਚੁੰਨੀ ਫੜ ਲਈ।
ਮਗਰੇ ਤੁਰ ਪੋ, ਹਾਂ, ਚੁੰਨੀ ਫੜ ਲਈ, ਇਹ ਚੀਜ਼ਾਂ ਨਹੀਂ ਠੀਕ ਹੈਗੀਆਂ। ਰੀਲ ਇੱਥੇ ਗਲੀ 'ਚ ਬਣਾਉਣੀ ਹੋਰ ਆ ਚੱਕਿਆਂ ਤੇ ਚੜ ਜਾਣਾ ਤਾਂ ਜਾਂ ਕੋਠੇ ਚੜ ਜਾਣਾ। ਆਹ ਕਿੱਡੇ ਵਧੀਆ ਹਨਾ, ਬੂਹਾ ਦਰਵਾਜ਼ਾ ਕਿੰਨਾ ਸੋਹਣਾ ਈ ਹਨਾ। ਸੰਦੀਪ ਕਹਿੰਦੀ ਗੱਡੀ 2 ਮਿੰਟ ਪਹਿਲਾਂ ਸਟਾਰਟ ਕਰ ਦੋ, ਸੇਕ ਬੜਾ ਆ। ਉਦਾਂ ਤਾਂ ਮੇਰੇ ਸਾਹ ਛਾਵੇਂ ਲੱਗੀ ਕਿ ਨਹੀਂ ਨਾ, ਧੁੱਪੇ ਲੱਗੀ ਆ। ਕਹਿ ਸਕਦੇ ਛਾਂ ਕਿੱਥੇ ਆ। ਹਾਂਜੀ, ਚਿੱਬ ਕੱਢ ਦੇਣੇ ਬਸ ਰੀਲਾਂ ਵਾਲੇ, ਚਿੱਬ ਕੱਢ ਦੇਣੇ।
ਹੈ ਰੀਲਾਂ ਬਣਾਈਏ।
ਮੈਂ ਕਿਹਾ ਹਾਂ,
ਹਾਂ, ਇਧਰ ਬਣੇ ਬਾਏ।
ਕਿੱਧਰ ਨੂੰ ਕਿੱਧਰ ਬਣਾਈ?
ਲੈ ਤੁਹਾਨੂੰ ਬਾਏ ਕਰੀ ਜਾਂਦੀ ਇਹਦੇ।
ਲੈ ਉਹਦਾ ਜੀ ਲੱਗਾ ਆ।
ਹਰਗੁਣ ਦਾ ਜੀ ਲੱਗ ਗਿਆ ਇੱਥੇ ਤੇ ਉਹਨੂੰ ਬਾਏ ਬਾਏ ਕਰੀ ਜਾਂਦੀ।
ਬਾਏ।
ਬਾਏ ਕਰਦੇ, ਬਾਏ ਕਰਦੇ ਪਾਪਾ ਨੂੰ।
ਫਲੈਂਕ ਕਿਸ ਕਰ ਦੋ।
ਲੈ ਹੁਣ
ਮਮਾ। ਇੱਕ ਦੋ ਰੀਲਾਂ ਸ਼ੂਟ ਕਰ ਲਈਆਂ ਨੇ ਤੇ ਗਰਮੀ ਵੀ ਕਾਫੀ ਹੋ ਗਈ ਆ। ਹੁਣ ਦੇਖਦੇ ਟਵਿੰਸ ਬ੍ਰਦਰ ਹੋਣਾਂ ਦੇ ਘਰੇ ਜਾਂਦੇ ਆ। ਤੇ ਹਰਪਾਲ ਦਾ ਨੇਚਰ ਬਹੁਤ ਵਧੀਆ, ਬੜਾ ਪਿਆਰ ਸੀ ਮੇਰਾ, ਕਾਫੀ ਚਿਰ ਦਾ ਬੜਾ ਪਿਆਰ ਸੀਗਾ। ਤੇ ਦਰਅਸਲ ਬਸ ਟਾਈਮ ਹੀ ਨਹੀਂ ਸੀ ਲੱਗਦਾ ਸੀ ਮਿਲਣ ਦਾ, ਤੇ ਫੋਨ ਤੇ ਤੇ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਇੱਕ ਦੋ ਵਾਰੀ ਰੋਡ ਤੇ ਮੈਨੂੰ ਹਰਪਾਲ ਮਿਲਿਆ ਵਾ, ਤੇ ਬਸ ਇਹ ਆ ਵੀ ਘਰੇ ਮੌਕਾ ਨਹੀਂ ਕਦੀ ਮਿਲਿਆ ਜ਼ਿਆਦਾ ਟਾਈਮ ਬਹਿਣ ਦਾ ਆਪਾਂ ਨੂੰ, ਤੇ ਅੱਜ ਮਿਲੇ ਆ ਵੀ।
ਅੱਜ ਟਾਈਮ ਕੱਢਿਆ ਤੁਸੀਂ ਹੈਂ, ਖੁੱਲਾ ਟਾਈਮ ਕੱਢਿਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹੁਣ ਤੁਸੀਂ ਵੀ ਆਇਓ ਕਿਸੇ ਦਿਨ, ਠੀਕ ਆ?
ਕੋਈ ਨਹੀਂ, ਜ਼ਰੂਰ ਜ਼ਰੂਰ ਜ਼ਰੂਰ, ਜਾਣ ਜ਼ਰੂਰ, ਪੱਕਾ ਪੱਕਾ ਡਨ।
ਬਹੁਤ ਜਲਦੀ ਹਰਪਾਲ ਆਇਓ, ਬਾਬਾ ਨਾਨਕ ਤੈਨੂੰ ਗੱਡੀ ਦੇਵੇ ਜਲਦੀ ਜਲਦੀ, ਤੇ ਤੂੰ ਗੱਡੀ ਲੈ ਕੇ ਮੇਰੇ ਕੋਲ ਆਵੇਂ, ਠੀਕ ਹੈ?
ਠੀਕ ਠੀਕ, ਪੱਕਾ।
ਲੈ ਵੀ ਹੁਣ ਚੱਲੇ ਆਪਾਂ ਟਵਿੰਸ ਹੁਣਾਂ ਦੇ ਕੋਲ, ਪਹੁੰਚ ਗਏ ਆ, ਗੱਡੀ ਆਪਾਂ ਸਾਈਡ ਤੇ ਲਗਾਤੀ ਆ, ਹੁਣ ਚੱਲੇ ਆ। ਲੈ ਵੀ ਛੇਹਰਟੇ ਦੇ ਅੰਦਰ ਵੜ ਕੇ ਆ ਜਿਓ ਗਿਆਨੀ ਗਾਰਮੈਂਟਸ।
ਕੈਮਰਾ ਕਿੱਥੇ
ਹਾਂ, ਕੋਈ ਨਾ ਕੋਈ ਨਾ, ਆ ਜਾਓ ਆ ਜਾਓ ਆ ਜਾਓ। ਵੇਖਦੇ ਪਛਾਣਦੇ ਸਾਨੂੰ ਕਿ ਨਹੀਂ, ਦੁਕਾਨ ਦੀ ਤੇ ਲੁੱਕ ਹੀ ਚੇਂਜ ਕਰਤੀ ਆ ਤੇ ਕਿਆ ਹੀ ਬਾਤ ਹੈ। ਇਧਰ ਐਕਸਿਸ ਬੈਂਕ ਵਾਲਾ ATM। ਆਈ ਸ਼ਾਬਾਸ਼।
ਹੋਰ ਕਿੱਦਾਂ ਭਾਈ? ਠੰਡਾ ਕੀ ਮੰਗਾਵਾਂ?
ਪੀਣਾ ਪੀਣਾ ਪੁਣਾ ਕਿ ਇਧਰ ਗਰਮੀ ਇੰਨੀ ਵਰਨ ਡਈ ਤੇ ਆਵੇ ਜੈਕਟਾਂ ਰੱਖੀਆਂ ਤਪਸ ਵਾਲੀਆਂ
ਮੈਂ ਕਿਹਾ ਕੋਲਡ ਡਰਿੰਕ ਫੜ ਕੇ ਲਿਆਈ।
ਜੈਕਟਾਂ। ਅੱਛਾ, ਇਹਨਾਂ ਦਾ ਬਾਹਰ ਵੀ ਜਾਂਦਾ ਨਾ ਮਾਲ, ਇਹ ਤਾਂ ਰੱਖੀਆਂ ਨੇ ਇਹਨਾਂ ਨੇ, ਬਾਹਰ ਜਾਂਦਾ ਨਾ ਤੇ ਤਾਂ ਕਰਕੇ ਇਹਨਾਂ ਨੇ ਰੱਖਿਆ ਵਾ ਬਾਹਰ ਵਾਸਤੇ।
ਵੱਡੀ ਫੜ ਲਿਆਈ। ਬਹੁਤ ਦੇ
ਫੋਰਨ ਸਟਾਈਲ ਸਾਰੇ ਕੱਪੜੇ ਵੇਖੋ ਗਰਮ। ਆਹ ਲੋਅਰ ਹੈ, ਕੀ ਆ ਇਹ ਹੈ?
ਡਿੱਗਣਾ ਮੈਂ ਕਿਹਾ ਪੈਰਾਂ ਚੋਂ ਨਾ ਡਿੱਗਣਾ ਇਹ।
ਬਹੁਤ ਸੋਹਣੀ ਦੁਕਾਨ ਬਣਾਤੀ। ਮੈਂ ਕਹਿੰਦਾ ਵੀ ਚਿੱਬ ਕੱਢ ਤੇ ਮੈਂ ਤੇ ਬੜੇ ਚਿਰਾਂ ਬਾਅਦ ਆਇਆ ਵਾਂ। ਪਹਿਲਾਂ ਇੱਧਰ ਹੁੰਦੇ ਨਾ ਰੈਕ ਜੀ, ਜਿੱਥੇ ਮਤਲਬ ਸਮਾਨ ਲਾਉਂਦੇ ਤੁਸੀਂ, ਇੱਧਰ ਹੁੰਦੇ ਹਨਾ।
ਹਾਂਜੀ ਹਾਂਜੀ, ਤੁਸੀਂ ਬੜੀ ਦੇਰ ਬਾਅਦ ਆਏ ਜੀ।
ਬਹੁਤ ਸੋਹਣਾ ਬਣ ਗਿਆ, ਬਹੁਤ ਸੋਹਣਾ, ਬਹੁਤ ਵਧੀਆ ਬਣਿਆ ਹੋਇਆ। ਅੱਛਾ, ਰੀਲਾਂ ਇੱਥੇ ਸ਼ੂਟ ਹੁੰਦੀਆਂ ਫਿਰ।
ਇਹ ਹੁਣ ਸਾਰਾ ਚੇਂਜ ਹੋ ਗਿਆ, ਤੁਸੀਂ ਬੜੀ ਦੇਰ ਬਾਅਦ ਆਏ ਸਾਡੇ ਕੋਲ।
ਤੇ ਇਦਾਂ ਕਰੇ ਵੀਰ ਜੀ, ਆ ਪਰਸ ਪੁਰਸ ਪੈਕ ਕਰ ਦਿਓ ਦੋ ਚਾਰ।
ਲੈ ਲਓ ਜਿੰਨੇ ਲੈਣੇ। ਕੀਤਾ ਜੇ ਭਾਜੀ ਮੈਨੂੰ।
ਸਾਨੂੰ ਸੱਦ ਕੇ ਤੇ ਆਪ ਹੈ ਲੱਭਦੇ ਨਹੀਂ, ਵੇਖ ਲਓ ਤੁਸੀਂ।
ਹਾਈ ਭਾਈ, ਹਾਈ ਭਾਈ।
ਭਾਜੀ ਸਤਿ ਸ਼੍ਰੀ ਅਕਾਲ।
ਭਾਜੀ ਕਿਦਾਂ, ਠੀਕ ਹੋ?
ਵਧੀਆ, ਤੁਸੀਂ ਸੁਣਾਓ, ਸਿਹਤਾਂ ਕਾਇਮ ਆ ਵੱਡੇ ਵੀਰ ਦੀਆਂ?
ਤੁਸੀਂ ਸੁਣਾਓ, ਹੋਰ ਸਭ ਠੀਕ ਹੈ?
ਬਾ ਵਧੀਆ ਵਧੀਆ। ਦੂਜਾ ਵੀਰ ਕਿੱਥੇ ਆ? ਪਰਸ ਚੈੱਕ ਕਰੋ ਤੁਸੀਂ ਜਰਾ, ਗਿਆਨੀ ਗਾਰਮੈਂਟਸ ਵਾਲਿਆਂ ਕੋ।
ਸੇਮ ਉਹਨੇ ਦੇਖੋ ਕਿਸੇ ਨੇ ਪਰਸ ਚੱਕਣਾ ਲੈ ਕੇ ਡਰੈਸ ਕਿਸੇ ਨੇ ਕਹਿਣਾ ਭਾਜੀ ਪੂਰੇ ਦੇ ਦਿਓ।
ਆਹ ਦੇਖੋ, ਆਹ ਦੇਖੋ, ਆਹ ਕਿੰਨਾ ਪਿਆਰਾ ਨਿਰਾ ਚਾਕਲੇਟ, ਇਹ ਡਿੱਗ ਪਿਆ ਸੀ ਚਾਕਲੇਟ ਦੇ ਵਿੱਚ।
ਮੈਨੂੰ ਪਤਾ ਇਹ ਸਾਰੇ
ਬੈਗ ਹੀ ਤੁਹਾਡੇ
ਹੋਰ ਦਿਖਾਉਂਦੇ ਆ। ਆਹ ਲੱਗੇ ਹੋਏ ਇੱਧਰ, ਇਹ ਦੇਖੋ ਇੱਧਰ ਲੱਗੇ ਆ, ਦੇਖੋ।
ਓਹੋ, ਕਿੰਨੇ ਲੈ ਲਏ?
ਹਾਂ
ਨੀਚੇ ਨਹੀਂ ਰੱਖਣਾ, ਮਿੱਟੀ ਮਿੱਟੀ ਮਿੱਟੀ। ਇੱਕ ਲੈ।
ਆਹ ਕਰੋ ਚੈੱਕ ਤੁਸੀਂ, ਆਹ ਕਿੰਨਾ ਪਿਆਰਾ ਜੀ। ਚੇਨ ਬਹੁਤ ਭਾਰੀ ਜੀ ਵੀ। ਪਹਿਲਾਂ ਬੰਦਾ ਪਰਸ ਹੰਢਾਲੇ ਤੇ ਉਸ ਤੋਂ ਬਾਅਦ ਮੁੜ ਕੇ ਕੁੱਤੇ ਕੱਤੇ ਨੂੰ ਬੰਨਣ ਦੇ ਵੀ ਕੰਮ ਆ ਜਾਂਦੀ। ਇਹ ਭਰਾ ਖਿਡਾਉਣ ਡਿਆ ਗੁੱਡੀਆਂ ਨੂੰ, ਇਹ ਤਾਂ ਕੋਈ ਚਲ ਜਾਂਦੀ ਹੈ। ਉਦਣ ਵੀ ਘਰੇ ਆਇਆ ਸੀ, ਕਾਫੀ ਚਿਰ ਖਿਡਾਉਂਦਾ ਰਿਹਾ ਗੁੱਡੀਆਂ ਨੂੰ। ਬਾਏ ਕਰ ਦੋ, ਬਾਏ। ਮੈਨੂੰ ਲੱਗਾ ਉੱਚਾ ਆਇਆ ਪੀਜ਼ਾ, ਮੈਂ ਬਹੁਤ ਵੱਡਾ ਸਿਸਟਮ ਜਿਹਾ ਖੋਲ ਤਾਂ ਡੱਬਾ ਆ।
ਚੀਜ਼ ਬੜੀ ਪਿਆਰੀ।
ਚੀਜ਼ ਦੀ ਕੋਈ ਚੱਕਰ ਨਹੀਂ। ਹਾਂਜੀ ਹਾਂਜੀ।
ਆ ਉਹਦਾ ਭਾਜੀ ਬਰਥਡੇ ਸੀ, ਉਹ ਕੁੜੀ ਦਾ, ਸਾਡੀ ਮਾਡਲ ਆ,
ਅੱਛਾ
ਚੱਲ ਉਹਦੇ ਨੇ ਪਾਰਟੀ ਕੋਈ ਨਹੀਂ ਦਿੱਤੀ।
ਉਹਦਾ ਬਰਥਡੇ ਸੀ ਕੱਲ ਤੇ ਪਾਰਟੀ ਨੇ ਕਰਾਈ ਨਹੀਂ, ਤੇ ਵੇਖੋ ਲੀਮੂ ਲੈਮਨ ਇਹਨੇ ਪੂਰਾ ਛਕਣ ਦੀ ਜੇ।
ਅੱਛਾ, ਆਹ ਸਹੀ ਗੱਲ, ਇਹ ਗੱਲ ਗਲਤ ਹੈ ਵੈਸੇ।
ਗਲਤ ਹੈ ਨਾ ਭਾਜੀ?
ਅੱਜ ਸਗੋਂ ਕਿੰਨੇ ਜਾਣੇ ਇਕੱਠੇ ਹੋਏ ਵੇਖ ਲਓ, ਪੁੱਛੋ।
ਆ ਐਡਾ ਮਹਿੰਗਾ ਪਰਸ ਫੜਿਆ ਤੇ ਪਰਸ 'ਚ ਪੈਸੇ ਕੋਈ ਨਹੀਂ ਭਰੇ ਚ।
ਬੇਇੱਜ਼ਤੀ ਕਰਾਂਗੇ।
ਓਏ ਆਂਦੇ ਇੰਨਾ ਮਹਿੰਗਾ ਪਰਸ ਫੜਿਆ ਪਰ ਪਰਸ 'ਚ ਪੈਸੇ ਕੋਈ ਨਹੀਂ ਹੈਗੇ।
ਪੈਸਾ ਕੋਲ ਕੋਈ ਨਹੀਂ ਹੈਗਾ।
ਕੋਈ ਨਹੀਂ, ਤੁਹਾਡਾ ਪਰਸ ਵੇਚ ਕੇ ਆਨੇ ਆ।
ਪਰਸ ਨਹੀਂ ਵੇਚ ਕੇ ਪੈ, ਸਾਨੂੰ ਉਦਾਂ ਪਾਰਟੀ ਕਰਾਓ।
ਭਰਾ, ਉਦਾਂ ਪਾਰਟੀ ਕਰੋ ਕਿ ਨਹੀਂ ਜੀ?
ਠੀਕ ਹੈ ਜੀ, ਚਲੋ ਚੱਲੀਏ, ਚਲੋ
ਹਾਂ
ਕੋਈ ਗੱਲ ਨਹੀਂ, ਪਾਰਟੀ ਹੋਊਗੀ ਤੇ ਦੱਸਣਾ, ਨਹੀਂ ਤੇ ਅਗਲੀ ਵਾਰ ਫੇਰ ਵੀਡੀਓ ਪੈ ਜਾਣੀ ਆ।
ਚੱਲੀਏ।
ਠੀਕ ਹੈ, ਬਿਲਕੁਲ ਬਿਲਕੁਲ
ਆ ਬਾਬਾ, ਕਿੱਦਣ ਹੀ ਬਰਥਡੇ ਇਹਨਾਂ ਦਾ?
ਨਹੀਂ, ਚੱਲਾਂਗੇ ਚੱਲਾਂਗੇ
ਭਾਜੀ, ਕੱਲ ਹੀ।
ਬੜੀ ਮਾੜੀ ਗੱਲ ਹੈ। ਚਲੋ ਉਹ ਇਹਨਾਂ ਨੂੰ ਇਹ ਭੁਲੇਖਾ ਨਾ ਦੀਪ ਹੁਣੀ ਆ ਜਾਣਗੇ, ਚੱਲ ਇਕੱਠੇ ਕਰ ਲਾਂਗੇ,
ਚੱਲਾਂਗੇ। ਮੈਂ ਜਾਣਾ ਵਾ, ਮੈਂ ਕਿਹੜੀ ਚੱਲਾਂਗੇ।
ਹਾਂ
ਅੱਜ ਕਰ ਲਓ।
ਓਏ ਆਂਦੀ ਮੈਂ ਕਿਹੜੀ ਚੱਲਾਂਗੇ।
ਮੈਕਡੀ, ਉਹ ਬੱਲੇ
ਚਲੋ ਚਲੋ ਠੀਕ ਹੈ।
ਅਮਰੂਦ ਹੋ ਗਿਆ ਹੁਣ ਇੰਡੀਆ।
ਹਾਂ, ਹੁਣ ਆਪਣੀਆਂ ਜਾਣ ਦੀਆਂ ਹੋ ਗਈਆਂ ਤਿਆਰੀਆਂ ਤੇ ਲੈ ਵੀ
ਕੋਈ
ਮੈਂ ਪਾਸ ਹੋ ਗਿਆ, ਦਿਓ ਬਾਅਦ
ਬੜਾ ਤਗੜਾ ਭਾਲੂ ਲਾਇਆ ਉਹ ਤੇ।
ਪੁਆਇੰਟ
ਵਾਹ, ਕਿੱਡੀ ਪਿਆਰੀ ਚੀਜ਼ ਹੈ ਉਹ ਦੇਖੋ ਸਾਹਮਣੇ। ਕਿਉਂ
ਪਰ ਨਹੀਂ ਵੈਸੇ।
ਐਨਕ ਵੇਲਾ ਜ਼ਬਰਦਸਤ ਲਵਾਈ ਭਾਲੂ ਨੂੰ,
ਥੋੜੀ ਹੈ ਨਾ।
ਬਹੁਤ ਪਿਆਰੀ।
ਤੁਸੀਂ ਪਲੱਸ 2 ਕੀ ਕੀ ਕੀਤਾ ਸੀ? ਮੈਂ ਵੀ ਕਾਮਰਸ ਰੱਖੀ ਆ।
ਹਲੋ,
ਲੋਅਰ ਦੇਖ ਰਹੇ ਨੇ। ਬੰਦਾ ਵੈਰਾਈਟੀ ਵੇਖਦਾ ਵੇਖਦਾ ਥੱਕ ਜੂਗਾ, ਪਰ ਵੈਰਾਈਟੀ ਨਹੀਂ ਮੁੱਕੇਗੀ ਕਿ ਨਹੀਂ?
ਆਹ
ਆ
ਨੀਚੇ ਸਾਈਡ ਵਾਲਾ ਸਾਈਡ, ਹਾਂ।
ਵੈਰਾਈਟੀ ਚੈੱਕ ਕਰੋ। ਇਹਨੂੰ ਕੀ ਕਹਿੰਦੇ ਭਾਜੀ?
ਇਹ ਭਾਜੀ ਟਰੈਕ ਸੂਟ ਹੈ, ਕੋਟ ਸੈੱਟ ਵਾਂਗੂ, ਮਤਲਬ ਜਿੱਥੇ ਕੋਟ ਸੈੱਟ ਵੀ ਕਹਿ ਲੈਂਦੇ ਨੇ ਆਪਾਂ।
ਟਰੈਕ ਸੂਟ। ਅੱਛਾ ਇਹਦੇ ਵਿੱਚ ਕਲਰ ਵੀ ਕਾਫੀ ਮਿਲ ਜਾਣਗੇ ਤੁਹਾਨੂੰ। ਆਹ ਵੇਖੋ ਕਿੰਨਾ ਪਿਆਰਾ ਜੀ। ਇਹ ਵੀ ਸਟੱਫ ਵੀ ਚੈੱਕ ਕਰ ਸਕਦੇ ਤੁਸੀਂ ਇੱਕ ਵਾਰੀ।
ਆਹ ਦੇਖੋ, ਆਹ ਚੈੱਕ ਕਰੋ ਕੈਨੇਡਾ ਵਾਲਾ।
ਆਹ ਦੇਖੋ,
ਪਰ ਤੂੰ ਲੱਗਣ ਨਹੀਂ ਹੈ ਨਾ।
ਓਏ ਹੋਏ, ਬਹੁਤੀ ਗੱਲਬਾਤ ਬਣਾਈ ਆ। ਇਹ ਗੱਲ ਹੈ ਵਾ ਕਿ ਤੁਹਾਡੇ ਕੱਪੜੇ ਮੰਨਣ ਵਾਲੇ ਭਾਜੀ, ਸੀਰੀਅਸਲੀ ਵੈਰਾਈਟੀ ਵਾਕਿਆ ਹਨਾ ਬੜੀ ਘੈਂਟ ਵੈਰਾਈਟੀ।
ਲਓ ਚੱਕੋ ਭਾਜੀ,
ਵੈਰਾਈਟੀ ਦੇ ਵਿੱਚ ਸਹੀ ਗੱਲ ਆ।
ਆਹ ਚੈੱਕ ਕਰੋ।
ਮੈਨੂੰ ਬੜਿਆਂ ਜਾਣਿਆਂ ਦੇ ਭਾਜੀ ਫੋਨ ਹੀ ਆਉਂਦੇ ਆ, ਕਹਿੰਦੇ ਭਾਜੀ ਹੁਣ ਵੈਰਾਈਟੀ ਵਾਕਿਆ ਹੈਗੀ ਆ।
ਉਹ ਭਾਜੀ ਐਕਚੁਅਲੀ ਮੈਸੇਜ ਆਪਣਾ ਤਾਂ ਨਹੀਂ ਅਟੈਂਡ ਹੋ ਰਹੇ, ਬਹੁਤ ਮੈਸੇਜ ਆ ਸਾਡੇ ਤੋਂ।
ਕੋਈ ਗੱਲ ਨਹੀਂ, ਆਪਣੇ ਵਲੌਗ ਤੋਂ ਹੋਰ ਆਉਣੇ ਆ ਜੀ, ਠੀਕ ਆ।
ਬਸ
ਮੇਰੇ ਵਲੌਗਾਂ ਵਾਲੇ ਚੁੱਕ ਲਏ ਜਿਹੜੇ ਮੇਰੇ ਥਰੂ ਆਉਣ, ਠੀਕ ਆ।
ਪੱਕਾ ਪੱਕਾ ਉਹਨਾਂ ਨੇ ਕਹਿ ਦੇਣਾ ਸਪੈਸ਼ਲ ਕਿ ਤੁਹਾਡਾ ਨਾਂ ਲੈ ਲੈਣ।
ਬਸ ਬਸ, ਹਾਂ ਮੇਰਾ ਨਾਮ ਲੈ ਲੈ, ਫਿਰ ਚੱਕ ਲੈਣੇ, ਕੋਈ ਚੱਕਰ ਨਹੀਂ।
ਆਹ ਦੇਖੋ, ਇਹ 'ਚ ਕਲਰ ਕਿੰਨਾ ਸੋਹਣਾ ਜੀ। ਇਹ ਨਿਓਨ ਕਲਰ ਹੈ, ਨਿਓਨ, ਇਹਨੂੰ ਨਿਓਨ ਕਲਰ ਬੋਲਦੇ ਆ।
ਕਲਰ ਜਿੰਨੇ ਕਹੋ।
ਕਿਹੜਾ ਕਲਰ ਲਗਾ? ਕਿਹੜਾ ਲਗਾ?
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਹੁਣ ਸ਼ਾਪਿੰਗ ਕਰ ਲਈ ਆ, ਤੇ ਕਈਆਂ ਜਾਣਿਆਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਭੁਲੇਖਾ ਲੱਗ ਜਾਂਦਾ ਆ ਵੀ ਬਾਹਰ ਤੇ ਬਾਹਰ ਜਿਵੇਂ ਤੁਹਾਨੂੰ ਦਿਖਾਇਆ ਹੋਇਆ ਵੀ ਗਿਆਨੀ ਗਾਰਮੈਂਟਸ, ਤੇ ਕਈਆਂ ਨੂੰ ਇਹ ਪਤਾ ਲੱਗਦਾ ਵੀ ਛੋਟੇ ਬੱਚਿਆਂ ਦੇ ਖਣੀ ਮਤਲਬ ਕੱਪੜੇ ਮਿਲਦੇ ਆ ਇੱਥੋਂ। ਉਹ ਫਰੰਟ ਤੇ ਛੋਟੇ ਬੱਚਿਆਂ ਦੇ ਕੱਪੜੇ ਲਗਾਏ ਹੋਏ ਆ ਫਰੰਟ ਤੇ ਦੁਕਾਨ, ਮਤਲਬ ਦੁਕਾਨ ਪਿੱਛੇ ਕਾਫੀ ਜ਼ਿਆਦਾ ਵੱਡੀ ਆ ਵੀ। ਫਰੰਟ ਤੇ ਤੁਹਾਨੂੰ ਲੱਗਿਆ ਖਣੀ ਬੱਚਿਆਂ ਦੇ ਕੱਪੜੇ ਮਿਲਦੇ ਆ ਵੀ, ਪਰ ਜਿਹੜੇ ਪਿੱਛੇ ਆ ਨਾ ਗਰਮੀ ਵਾਲੇ ਕੱਪੜੇ ਵੀ, ਸਿਆਲ ਵਾਲੇ ਕੱਪੜੇ ਵੀ ਅਵੇਲੇਬਲ ਹੁੰਦੇ ਨੇ, ਜਦੋਂ ਮਰਜ਼ੀ ਲੈ ਲਓ ਇਹਨਾਂ ਕੋਲੋਂ। ਤੇ ਇਹ ਦੁਕਾਨ ਆ ਸਾਹਮਣੇ ਦੇਖ ਸਕਦੇ ਤੁਸੀਂ। ਤੇ ਇੱਧਰ ਸਾਈਡ ਛੇਹਰਟਾ ਪੈਂਦਾ, ਛੇਹਰਟਾ ਚੌਂਕ ਇੱਧਰ ਅੱਗੇ ਆ, ਤੇ ਇੱਧਰੋਂ ਆਈ ਜਾਣਾ ਅੱਗੇ ਫਾਟਕ ਵੱਲ ਨੂੰ, ਤੇ ਉਹ ਸਾਹਮਣੇ ਫਾਟਕ ਆ ਇੱਧਰ, ਫਾਟਕ ਤੋਂ ਪਿੱਛੇ ਹੀ ਆ ਵੀ। ਤੇ ਇਹ ਐਕਸਿਸ ਬੈਂਕ ਦਾ ATM ਆ ਸਾਹਮਣੇ, ਆ ਐਕਸਿਸ ਬੈਂਕ ਲਿਖਿਆ ਹੈ ਨਾ, ਤੇ ਉਹਦਾ ATM ਤੇ ਆ ਸਾਹਮਣੇ ਦੁਕਾਨ ਆ। ਤੁਸੀਂ ਆ ਹੁਣ ਜਾਂਦੇ ਜਾਂਦੇ ਟਰੈਕ ਸੂਟ ਚੈੱਕ ਕਰੋ ਵੀ। ਤੇ ਆਹ ਵੇਖੋ ਤੁਹਾਨੂੰ ਦੁਕਾਨ ਦਿਖਾਉਂਦਾ ਹੁਣ ਤੁਹਾਨੂੰ। ਇੱਥੋਂ ਆਪਾਂ ਤੁਰਦੇ ਗਏ ਤੇ ਥੱਕ ਜਾਣਾ ਬੰਦੇ ਨੇ, ਪਿੱਛੇ ਤੱਕ ਬਹੁਤ ਜ਼ਿਆਦਾ ਆ। ਆਓ ਅੰਦਰ ਚੱਲਦੇ ਆ। ਇੱਧਰ ਆ ਦੀਦੀ ਦੇਖਿਓ, ਦੇਖਿਓ ਪੁੱਤਰ,
ਇੱਧਰ ਹੋ ਜਾ।
ਇੱਥੇ ਤੱਕ ਬੱਚਿਆਂ ਦਾ ਕੰਮ ਹੈ ਇੱਧਰ ਸਾਰਾ, ਤੇ ਇਸ ਤੋਂ ਅੱਗੇ ਜਿਹੜਾ ਨਹੀਂ ਆ,
ਮੈਂ ਫੇਰ ਆਉਂਗਾ।
ਇਸ ਤੋਂ ਅੱਗੇ ਆ ਆਪਾਂ ਆ ਗਏ। ਤੇ ਵੇਖ ਲਓ ਦੁਕਾਨ, ਮੈਂ ਥੱਕ ਚੱਲਿਆ ਤੇ ਪਰ ਦੁਕਾਨ ਮੁੱਕਣ ਦਾ ਨਾਂ ਨਹੀਂ ਲੈਣ ਡਈ। ਦੁਕਾਨ ਕਾਫੀ ਲੰਮੀ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਤੁਸੀਂ ਅਜੇ ਤੱਕ ਇੱਥੇ ਹੈ?
ਅਸੀਂ ਇੱਥੇ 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 ਵੀਰ ਜੀ, ਇੱਧਰ ਕਰ ਸਕਦੇ ਚੈੱਕ। ਠੀਕ ਹੈ ਜੀ। ਹਰਪਾਲ ਦਾ ਫੋਨ ਆਇਆ ਸੀ ਉਦੋਂ ਹੀ, ਕਹਿੰਦਾ ਯਾਰ ਡੱਬਾ ਮਠਿਆਈ ਵਾਲਾ ਤਾਂ ਰਹਿ ਹੀ ਗਿਆ ਤੇ ਉਹ ਤੁਸੀਂ ਖੜਿਆ ਨਹੀਂ ਹੈਗਾ। ਤੇ ਹੁਣ ਆ ਇੰਡੀਆ ਗੇਟ ਲਾਗੇ ਆਏ ਆ, ਕਿਉਂਕਿ ਛੇਹਰਟੇ ਦੇ ਨਾਲ ਤੇ ਇੰਡੀਆ ਗੇਟ ਆ। ਤੇ ਹੁਣ ਇੱਥੇ ਵੇਟ ਕਰਨ ਡੇ ਉਹਦੀ, ਕਹਿੰਦਾ ਮੈਂ ਆ ਗਿਆ ਮੈਂ ਤੁਹਾਡੇ ਕੋਲ 2-4 ਮਿੰਟ ਦੇ ਵਿੱਚ ਹੀ, ਕਿਉਂਕਿ ਉਹਦਾ ਘਰ ਨੇੜੇ ਹੀ ਹੈ ਨਾ ਇੰਡੀਆ ਗੇਟ ਤੋਂ, ਹੋਣਾ 3 ਕਿਲੋਮੀਟਰ ਹੋਣਾ। ਤੇ ਉਹ ਕਹਿੰਦਾ ਮੈਂ ਆ ਜਾਂਦਾ ਤੇ ਹੁਣ ਇੱਥੇ ਵੇਟ ਡੇ ਕਰਨ। ਅੱਗੇ ਸਾਨੂੰ ਇੱਕ ਦਾ ਭੁਲੇਖਾ ਲੱਗ ਗਿਆ, ਮੈਂ ਹਰਪਾਲਿਆਂ ਨੂੰ ਮੈਂ ਰੋਕ ਲਿਆ, ਕਹਿੰਦਾ ਹਾਂ ਦੱਸ, ਮੈਂ ਸੌਰੀ ਭੁਲੇਖਾ ਲੱਗ ਗਿਆ, ਚੱਲ ਗਿਆ ਫਿਰ ਵਿਚਾਰਾ ਮੁੰਡਾ। ਭਰਾਵਾ ਅੱਗੇ ਕਿਸੇ ਹੋਰ ਵੀਰ ਨੂੰ ਰੋਕ ਲਿਆ ਭਰਾਵਾ,
ਉਹ ਯਾਰ ਮੈਂ ਕਿਹਾ ਅਮਾਨਤ ਰਹਿ ਗਈ ਤੁਹਾਡੀ ਤੇ ਉਹ ਦੇਣੀ ਸੀ ਤੇ ਲੇਟ ਹੋ ਗਏ।
ਉਹ ਅੱਗੇ ਭਰਾਵਾ ਹਾਸਾ ਪੈ ਗਿਆ, ਕਿਸੇ ਹੋਰ ਨੂੰ ਰੋਕ ਲਿਆ, ਕਹਿੰਦੀ ਹਰਪਾਲ ਜਾਣ ਡਿਆ ਵਾ।
ਯਾਰ ਅੱਛਾ,
ਉਹ ਭਰਾ ਉਹ ਕਹਿੰਦਾ ਹਾਂ ਦੱਸ, ਮੈਂ ਨਹੀਂ ਵੀਰ ਭੁਲੇਖਾ ਲੱਗ ਗਿਆ। ਉਹਨੇ ਵੀ ਕਾਲੇ ਕੱਪੜੇ ਪਾਏ ਸੀ, ਕੱਪੜੇ ਸੇਮ ਪਾਏ ਸੀ।
ਠੀਕ ਠੀਕ ਹੈ।
ਹਾਂ
ਸਤਿ ਸ਼੍ਰੀ ਅਕਾਲ ਜੀ, ਮੇਰਾ ਸੋਹਣਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਆਇਆ ਆਇਆ, ਅੱਜ ਦੀਦੀ ਨੇ ਨਹੀਂ ਫੜਨਾ ਤੈਨੂੰ।
ਇਹ ਘੁੰਮਦੀ ਵੀ, ਘੁੰਮਦੀ ਵੀ ਕਿੱਦਾਂ ਹੀ।
ਸਤਿ ਸ਼੍ਰੀ ਅਕਾਲ ਜੀ।
ਚਾਚੀ ਕੀ ਕਰਦਾ ਦੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ? ਸੁੱਤਾ ਸ਼ਰਾਜ?
ਹਾਂ, ਐਕਟਿੰਗ ਕਰਨ ਦੇ ਵੇਖੀ।
ਜਾਣ ਕੇ ਜਾਣ ਕੇ ਡਿਆ ਕਰਨ ਕਿ ਮੈਨੂੰ ਪਤਾ ਹੈ।
ਸ਼ਾਜ ਉਹ ਕਰਨ ਦੀ ਸ਼ਾਜ ਆਏ ਨੀ।
ਰੋਜਾ ਰੋਜਾ। ਸਤਿ ਸ਼੍ਰੀ ਅਕਾਲ ਸ਼ਰਾਜ, ਹੋਰ ਸੁਣਾਓ? ਆਪਣੇ ਸਬਸਕ੍ਰਾਈਬਰ ਸੀਗੇ ਤੇ ਕਾਫੀ ਜ਼ਿਆਦਾ ਪਿਆਰ ਕਰਦੇ ਨੇ, ਉਹ ਕਹਿੰਦੇ ਮਿਲਣਾ ਮਿਲਣਾ, ਤੇ ਹੁਣ ਦੀਦੀ ਸਾਨੂੰ ਮਿਲਾ ਕੇ ਲਿਆਉਣਗੇ ਵੀ, ਵੱਡੀ ਦੀਦੀ ਸ਼ਾਹ ਹੁਣੀ ਮਿਲਾ ਕੇ ਲਿਆਉਣਗੇ। ਬਸ ਚੱਲੇ ਆ ਹੁਣ ਅਸੀਂ, ਪਹੁੰਚ ਗਏ ਦੀਦੀ ਹੁਣਾਂ ਦੇ ਘਰੇ।
ਸਤਿ ਸ਼੍ਰੀ ਅਕਾਲ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ। ਆਏ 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 ਕਰ ਦੋ, ਆਏ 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 ਆਏ। ਮੈਨੂੰ ਸਾਰਾ ਪਤਾ ਇਹਦਾ, ਸਾਰਾ ਪਤਾ ਹੀ ਗੁੱਗੂ ਜੀ ਦਾ।
ਮੇਨ ਚੀਜ਼ ਤੇ ਗੱਡੀ ਦੇ ਵਿੱਚ ਰਹਿ ਗਈ ਸੀਗੀ, ਤੇ ਹੁਣ ਚੱਲੇ ਆ ਘਰੇ। ਅਸੀਂ ਤੇ ਪਹਿਲਾਂ ਵੀ ਨਾ, ਮੈਂ ਦੋ ਦੋ ਘਰੇ ਪਹਿਲਾਂ ਵੀ ਗਏ ਆਪਾਂ, ਇਹ ਸਾਰਾ ਕੁਝ ਨਾ ਖਾ ਕੇ ਤੇ ਜ਼ੋਰ ਹੋ ਗਿਆ ਹੁਣ ਤੇ।
ਹਾਂ, ਇਹ ਤੇ ਹੈ ਹੀ।
ਚਲੋ ਕੋਈ ਗੱਲ ਨਹੀਂ, ਇਹ ਮੇਰੇ ਵਿੰਡੇ ਦਾ ਸ਼ਹਿਰਾਜ ਖਾਊਗਾ। ਹੈਂ ਸ਼ਹਿਰਾਜ, ਠੀਕ ਨਹੀਂ ਗੱਲ? ਮੇਰੇ ਵਿੰਡੇ ਦਾ ਮੈਂ ਕਿਹਾ ਤੁਸੀਂ ਖਾਓਗੇ। ਗੁੜੀਆ ਕੀ ਕਰਨ ਡਈ?
ਉਹ ਬਣਾਇਓ ਵੀਡੀਓ ਮਾਸੀ ਦੀ।
ਓਏ ਡੋਗੀ, ਡੋਗੀ ਕਿੰਨੇ ਪਿਆਰੇ ਹੋ, ਬੱਲੇ ਨਿੱਕੇ ਨਿੱਕੇ।
ਆ ਜਾਓ।
ਸ਼ਰਾਜ ਪੁੱਤ, ਕੁਛ ਨਹੀਂ, ਕੁਛ ਨਹੀਂ।
ਉਹ ਤਾਂ ਡੇ ਆ।
ਵਾਸਤੇ
ਇਹ ਗੱਲ ਸਾਰੀ ਸਮਝਦਾ ਇਹਨੇ।
ਉਹਨੂੰ ਤਾਰ ਦੋ, ਉਹਨੂੰ ਤਾਰ ਦੋ ਵਿਚਾਰੀ ਨੂੰ, ਉਹ ਵੀ ਕਹਿੰਦੀ ਹੋਣੀ ਕਿਹਦੇ ਪੱਲੇ ਪੈ ਗਈ ਮੈਂ।
ਇਹਨੇ ਗੱਲ ਕੋਈ ਨਿੱਕੀ
ਹੈਂ
ਆਪਣੇ ਵਰਗੀ ਆ।
ਨਿੱਕੀ। ਇਹਨੂੰ ਛੱਡ ਕੇ ਚੱਲ ਜਾਓ, ਬਾਥਰੂਮ ਪੋਟੀ ਨਹੀਂ ਹੁੰਦਾ ਕਰੂਗਾ। ਜੇ ਤੁਸੀਂ ਛੱਡ ਦੋਗੇ ਤਾਂ ਬਾਥਰੂਮ ਦੇ ਵਿੱਚ ਕਰਕੇ ਆਊਗਾ ਫਲੱਸ਼ ਦੇ ਨਾਲ ਜਾ ਕੇ।
ਠੀਕ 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 ਜੀ।
ਕਦੀ ਨਹੀਂ ਇਹਨੇ ਇਸ ਤਰ੍ਹਾਂ ਨਹੀਂ।
ਭਾਜੀ ਕਹਿੰਦੇ ਸਿਆਣਾ ਹੈ ਇਹ ਗੱਲੋਂ।
ਚਲੋ ਜੀ ਜੀ।
ਚੀਜ਼ੀ ਲੱਗੀ ਮਿਲਣ, ਵੇਖਿਓ ਹੁਣ ਇਹਨੂੰ ਕਿੰਨੇ ਇਹਨਾਂ ਚੀਜ਼ ਖਾਣੀ ਹੁਣ ਵੇਖਿਓ।
ਏਦਾਂ ਨਹੀਂ ਮਿਲਣੀ, ਏਦਾਂ ਨਹੀਂ ਮਿਲਣੀ। ਸਿਟ ਰੋਬਰਟ, ਸਿਟ ਤਿਤਲੀ, ਸਿਟ ਤਿਤਲੀ, ਸਿਟ। ਹਿਲਣਾ ਨਹੀਂ ਹੁਣ, ਹਿੱਲਣਾ ਨਹੀਂ।
ਬਾਹਰ ਅੰਦਰ ਆਇਆ, ਅੰਦਰ ਬਾਹਰ ਆਇਆ।
ਨੋ, ਸਿਟ ਸਿਟ ਬਾਬੂ, ਸਿਟ ਬਾਬੂ, ਸਿਟ।
ਬੱਲੇ, ਆਖੇ ਲੱਗ ਜਾਂਦੇ ਹਨਾ।
ਹਾਂਜੀ ਹਾਂ।
ਜੋ ਮਰਜ਼ੀ ਸਿਖਾ ਲਓ ਇਹਨਾਂ ਨੂੰ, ਜਿਸ ਤਰ੍ਹਾਂ ਮਰਜ਼ੀ ਜੋ ਇਹਨੂੰ।
ਚਲੋ ਬਸ, ਖਤਮ ਹੋ ਗਿਆ, ਖਤਮ।
ਬਹੁਤ
ਇਹਨੂੰ ਛੋਟੇ ਬੱਚੇ ਨੂੰ ਭਾਵੇਂ ਤੂੰ ਅਖਬਾਰ ਬਾਹਰੋਂ ਜਿੱਦਾਂ ਨਿਊਜ਼ ਪੇਪਰ ਦੂਜਾ ਤੀਜਾ ਕੋਈ ਸਿਖਾਓਗੇ, ਲੈ ਕੇ ਆਓ, ਉਸ ਤਰ੍ਹਾਂ ਹੀ ਜੋ ਮਰਜ਼ੀ ਸਿਖਾਓ।
ਬੜੇ ਸਿਆਣੇ ਫਿਰ ਇਹ। ਉਹ ਢੰਗ ਹੋ ਜਾਂਦਾ, ਆਪੋ ਆਪਣਾ ਪਾਲਣ ਦਾ ਢੰਗ ਹੋ ਜਾਂਦਾ ਨਾ।
ਬਾਥਰੂਮ ਪੋਟੀ ਨਹੀਂ ਕਰਨਾ ਇਹਨਾਂ ਨੇ ਕਿਤੇ, ਬਾਈ ਚਾਂਸ ਕਰਨਗੇ ਤਾਂ ਉੱਥੇ ਜਾ ਕੇ ਫਲੱਸ਼ ਦੇ ਨਾਲ ਕਰਕੇ ਆਊਗਾ, ਇੱਕ ਵਾਰੀ ਦੇ ਦਿਨ
ਅੱਛਾ।
ਅੱਛਾ, ਇਹਨਾਂ ਨੇ ਅੰਦਰ ਨਹੀਂ ਕੁਝ ਵੀ ਕਰਨਾ,
ਕਰਨਾ ਗੰਦ ਨਹੀਂ ਪਾਉਣਾ,
ਅੱਛਾ, ਵਾਸ਼ਰੂਮ ਵਗੈਰਾ ਇਹ ਬਾਹਰ ਹੀ ਜਾਣਾ ਇਹਨਾਂ ਨੇ।
ਬਾਹਰ ਕਰਕੇ ਆਉਣਾ ਇਹਨਾਂ ਨੇ।
ਬਾਹਰ ਆਪੇ ਜਾਣਗੇ ਗੇਟ ਤੇ।
ਫਿਰ ਤਾਂ ਬਹੁਤ ਵਧੀਆ ਗੱਲ ਹੈ।
ਬੈਠੇ ਰਹਿੰਦੇ ਆ, ਚੁੱਪ ਕਰਕੇ ਬੈਠੇ ਰਹਿੰਦੇ ਆ।
ਫਿਰ ਤਾਂ ਬਹੁਤ ਵਧੀਆ। ਇਹ ਗੇਰ ਹੀ ਹੈ ਕਿ ਜਿੱਦਾਂ ਪਾ ਲਓ ਕਹਿੰਦੇ।
ਬਸ ਬਸ, ਹਾਂਜੀ। ਆ ਵੀ ਮੈਂ ਬੇਟੇ ਨਾਲ ਮਿਲਾਵਾਂ।
ਉਹ ਭਾਬੀ, ਭਾਬੀ ਹੈ, ਭਾਬੀ ਹੈ।
ਇਹ ਚੱਲੇ ਤੇ ਕਹਿੰਦੇ ਚਲੋ ਮੰਮੀ ਨਾਲ ਮਿਲ ਆਈਏ 10 ਮਿੰਟ।
ਮੈਂ ਕਿਹਾ ਦੀਦੀ ਹੁਣ ਤੇ ਪਤਾ ਨਹੀਂ ਲੱਗਦਾ, ਹੁਣੇ ਬਾਹਰ ਗਏ ਨੇ ਅੰਦਰ।
ਓਏ ਹੋਏ। ਹਾਂਜੀ,
ਕੀ ਹਾਲ ਦੋਸਤੋ?
ਕੀ ਹਾਲ ਦੋਸਤੋ? ਕੀ ਹਾਲ ਦੋਸਤੋ? ਦੋਸਤ ਬੂਹਾ ਨਹੀਂ ਖੋਲਦੀ। ਕੀ ਹਾਲ ਦੋਸਤੋ?
ਮੈਂ ਤੇ ਉਹੀ ਕਹਿਣੀ ਆ, ਕੀ ਹਾਲ ਦੋਸਤੋ, ਠੀਕ ਠਾਕ ਜੇ? ਇੱਧਰ ਤੇ ਆਉਣ ਦੇ ਟਾਈਮ ਬੜਾ ਹੋ ਗਿਆ।
ਉਹਨੇ ਜਿੰਦਾ ਮਾਰਿਆ। ਇੱਕ ਮਿੰਟ। ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਕਹੀ ਜਾਂਦੀ ਆ, ਮੈਂ ਕਹੀ ਜਾਂਦੀ ਹਾਏ ਉਧਰੋਂ ਟਾਰਚ ਕੌਣ ਮਾਰਦਾ।
ਹੋਰ ਸੁਣਾਓ, ਠੀਕ ਠਾਕ ਜੀ? ਵਧੀਆ।
ਸਤਿ ਸ਼੍ਰੀ ਅਕਾਲ।
ਲੰਘਾ ਲੰਘਾ ਲੰਘਾ। ਬਸ ਤਾਰਾਂ ਦਾ ਬੜਾ ਜਾਲ ਬਣਾਇਆ ਵਾ। ਲੰਘੀ ਜਾਓ, ਲੰਘੀ ਜਾਓ। ਇਹ ਦੀਦੀ ਜੀ ਉਹਨਾਂ ਨੇ ਗਿਫਟ ਭੇਜਿਆ ਬਹੁਤ ਪਿਆਰਾ ਮੇਰੇ ਗੁੱਡੀਆ ਵਾਸਤੇ, ਤੇ ਧੰਨਵਾਦ, thank you.
ਉਹ ਵੇ ਹਰਗੁਣ।
ਹਰਗੁਣ ਵੇਖੋ, ਇਹ ਦਿੱਲੀਓਂ ਦੀਦੀ ਹੁਣੀ ਆਏ ਸੀਗੇ, ਉਹਨਾਂ ਨੇ ਭੇਜਿਆ। ਉਹ ਤਨੂ ਭਾਜੀ ਹੁਣਾਂ ਨੂੰ ਦੇ ਗਏ ਸੀਗੇ ਤੇ ਆਪਾਂ ਇੱਧਰ ਆਏ ਆ ਤੇ ਇਹਨਾਂ ਨੇ ਹੁਣੇ ਸਾਨੂੰ ਦਿੱਤਾ ਆ। ਹਾਂ, ਇਹ ਵਧੀਆ ਹੈ ਆਪੇ ਉਹਨੇ
ਆਪੇ ਆਪੇ ਚੱਲ ਜਾਂਦੇ ਨੇ, ਮੈਂ
ਬਹੁਤ ਪਿਆਰਾ। ਤੇ ਇੱਧਰ ਕਿਰਨ ਦੀਦੀ ਹੁਣਾਂ ਵਾਸਤੇ ਆ ਤੇ ਬਾਬਾ ਦੀਪ ਸਿੰਘ ਦੀ ਤਸਵੀਰ ਆ, ਬਹੁਤ ਸੋਹਣੀ ਆ, ਤੇ ਇਹ ਵੀ ਆਪਾਂ ਉਹਨਾਂ ਨੂੰ ਦੇ ਦਾਂਗੇ। ਹੁਣ ਆਪਾਂ ਚੱਲੇ ਆ ਘਰੇ ਵਾਪਸੀ, ਇਹਨਾਂ ਨੂੰ ਉਤਾਰਤਾ ਆ ਇੱਥੇ।
ਆਹੋ ਆਲਾ ਇਹਦੀ ਰਿਪੋਰਟ ਵੀ ਕਰਿਓ।
ਚਲੋ ਚਲੋ, ਉਤਰ ਜਾਓ, ਉਤਰ ਜਾਓ, ਚਲੋ ਛੇਤੀ ਕਰੋ। ਰਾਤ ਦੇ ਵੱਜ ਗਏ ਨੇ 10 ਤੇ ਹੁਣ ਤੇਲ ਪਾ ਰਹੇ ਹਾਂ ਗੱਡੀ ਵਿੱਚ, ਤੇਲ ਪੈ ਗਿਆ ਤੇ ਉਸ ਤੋਂ ਬਾਅਦ ਹਾਂਜੀ ਸਕੈਨ ਹਾਂਜੀ, ਤੇ ਫਿਰ ਬਟਾਲੇ ਨੂੰ ਜਾਵਾਂਗੇ। ਪਹੁੰਚਣ ਹੀ ਵਾਲੇ ਵੈਸੇ ਤੇ ਬਟਾਲੇ। ਬੂਹਾ ਖੜਕਾ, ਦਾਦਾ ਕਹਿਣ ਵਾਲੀ ਸੌਂ ਗਈ। ਮੈਂ ਵੀ ਪਹੁੰਚ ਗਏ ਘਰੇ। ਡੈਡੀ, ਮੰਮੀ ਅਸੀਂ ਡੈਡੀ ਸੁੱਤੇ। ਪਹੁੰਚ ਗਏ ਘਰੇ ਆਪਾਂ ਤੇ ਡੈਡੀ ਮੰਮੀ ਸੁੱਤੇ ਸੀਗੇ। ਕੀ ਟਾਈਮ ਹੋ ਗਿਆ? 11 ਵਜੇ ਚ ਰਹਿ ਗਏ 10 ਮਿੰਟ। ਡੈਡੀ ਸਤਿ ਸ਼੍ਰੀ ਅਕਾਲ। ਸੁੱਤੇ ਸੀਗੇ? ਅੱਛਾ ਅੱਛਾ। ਆ ਕਿਰਨ ਨੂੰ ਗਿਫਟ ਮਿਲਿਆ, ਇਹ ਕਿਰਨ ਦਾ ਗਿਫਟ ਇਹ ਭੇਜਿਆ ਕਿਸੇ ਨੇ। ਤੇ ਆਹ ਹਰਗੁਣ ਦਾ ਵਾ, ਆਹ ਹਰਗੁਣ ਦਾ, ਤੇ ਆਹ ਹਰਗੁਣ ਨੂੰ ਫਰੋਕ ਦਿੱਤੀ ਗਿਫਟ। ਤੇ ਆਹ ਜਿੰਨਾ ਵੀਰ ਘਰ ਜੀ ਗਏ ਨੀ, ਜਿਨ੍ਹਾਂ ਦੇ ਬੇਟਾ ਆਇਆ, ਤੇ ਇਹ ਆਹ ਉਹਨਾਂ ਨੇ ਮਠਿਆਈ ਵਾਲਾ ਡੱਬਾ ਦਿੱਤਾ।
ਇਹ ਟਵਿੰਸ ਹੋਣਾ ਦਿੱਤੀ ਆ ਇਹਨੂੰ, ਹਰਗੁਣ ਨੂੰ। ਆ ਨਾਲ ਹੀ ਆ ਸੋਕਸ ਆ, ਉਹ ਭੁੰਜੇ ਡਿੱਪੀਆਂ ਨੇ ਸੋਕਸ ਆ ਬਸ। ਹਾਂ, ਤੇ ਆਹ ਮਠਿਆਈ ਵਾਲਾ ਡੱਬਾ ਦਿੱਤਾ ਉਹਨਾਂ ਜਿਨ੍ਹਾਂ ਦੇ ਬੇਟਾ ਨਹੀਂ ਆਇਆ ਮੰਮੀ, ਆ ਉਹਨਾਂ ਨੇ ਦਿੱਤਾ। ਖੋਲ ਡੱਬਾ। ਅੱਛਾ ਮਿਕਸ ਅੱਛਾ ਅੱਛਾ ਅੱਛਾ, ਚਮਚਮ ਠੀਕ ਆ।
ਚਮਚਮ।
ਤੇਰੇ ਫੇਵਰੇਟ ਆ, ਤੇਰੇ ਤੇ ਮੰਮੀ ਦੇ, ਮੰਮੀ ਵੀ ਖਾ ਲੈਂਦੇ ਹੁੰਦੇ ਤੇ ਕਿਰਨ ਦੀਦੀ ਵੀ ਖਾ ਲੈਂਦੇ ਆ। ਗਰਮੀ ਸੁੱਖ ਨਾਲ ਬਹੁਤ ਹੋ ਗਈ ਆ। ਤੇ ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਜਿਨ੍ਹਾਂ ਦੇ ਆਪਾਂ ਘਰੇ ਗਏ ਸੀਗੇ, ਬਹੁਤ ਘੈਂਟ ਨੇਚਰ ਸੀਗਾ, ਬਹੁਤ ਵਧੀਆ ਪਰਿਵਾਰ ਸੀਗਾ। ਤੇ ਹੁਣ ਉਹ ਕਹਿੰਦੇ ਨੇ ਵੀ ਆਪਾਂ ਮਿਲਣ ਵਾਸਤੇ ਜ਼ਰੂਰ ਆਵਾਂਗੇ ਬਟਾਲੇ ਤੁਹਾਨੂੰ ਵੀ। ਤੇ ਮੈਂ ਕਿਹਾ ਮੋਸਟ welcome. ਤੇ ਦੇਖੋ ਹੁਣ ਕਦੋਂ ਆਉਂਦੇ ਆ।